ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੀਆਂ kahaniya ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਹੋ ਫਿਰ ਮੈਨੂੰ ਵਧੀਆ ਲੱਗਦਾ, ਹੌਸਲਾ ਮਿਲਦਾ, ਕਿਉਂਕਿ ਜਦੋਂ ਆਪਾਂ ਕੋਈ ਗੱਲ ਤੁਹਾਡੇ ਅੱਗੇ ਰੱਖਦੇ ਹਾਂ ਹਨਾ, ਉਹਦੇ ਬਾਰੇ ਤੁਹਾਡੇ ਵਿਚਾਰ ਜਦੋਂ ਮੈਨੂੰ ਪਤਾ ਲੱਗਦੇ ਆ, ਤੁਸੀਂ ਬਸ ਇਕੱਲਾ ਉਹੀ ਨਾ ਲਿਖਿਆ ਕਰੋ ਨਾਈਸ ਸਟੋਰੀ ਜਾਂ ਕੁਛ ਵੀ, ਤੁਸੀਂ ਕਹਾਣੀ ਬਾਰੇ ਤੁਹਾਨੂੰ ਕਿਵੇਂ ਲੱਗੀ, ਉਹਦੇ ਵਿੱਚ ਕੀ ਹੋਣਾ ਚਾਹੀਦਾ ਸੀ, ਇਸ ਤਰ੍ਹਾਂ ਦੇ ਵਿਚਾਰ ਰੱਖਿਆ ਕਰੋ। ਫਿਰ ਮੈਨੂੰ ਐਂ ਲੱਗਦਾ ਵੀ ਹਾਂ ਤੁਸੀਂ ਵਾਕਿਆ ਹੀ ਪੂਰੀ ਕਹਾਣੀ ਸੁਣੀ ਹੈਗੀ। ਬਾਕੀ ਮੇਰੇ ਜਿਹੜੇ ਪੱਕੇ ਸਬਸਕ੍ਰਾਈਬਰ ਨੇ, ਜਿਹੜੇ ਮੇਰੇ ਨਾਲ ਸ਼ੁਰੂ ਤੋਂ ਲੈ ਕੇ ਜੁੜੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਸ਼ੁਰੂ 'ਚ ਆਪਣੇ ਨਾਲ ਬਹੁਤ ਸਬਸਕ੍ਰਾਈਬਰ ਜੁੜੇ ਸੀ, ਪਰ ਹੌਲੀ ਹੌਲੀ ਉਹਨਾਂ ਨੇ ਮਤਲਬ ਉਹ ਪਿੱਛੇ ਪਿੱਛੇ ਹਟਦੇ ਗਏ। ਹੁਣ ਆਪਣੀ ਜਿਹੜੀ ਮੈਨੂੰ ਲੱਗਦਾ ਫੌਜ ਆ ਉਹ ਘੱਟ ਰਹਿ ਗਈ ਆ। ਜਿੰਨੇ ਵੀ ਸਬਸਕ੍ਰਾਈਬਰ ਪੱਕੇ ਤੌਰ ਤੇ ਜੁੜ ਗਏ ਆ, ਮੈਨੂੰ ਇਸ ਗੱਲ ਦਾ ਵੀ ਭਰੋਸਾ ਵੀ ਤੁਸੀਂ ਐਂਡ ਤੱਕ ਜੁੜੇ ਰਹੋਗੇ, ਜਦੋਂ ਤੱਕ ਵੀ ਆਪਣੇ ਸਾਹ ਚੱਲਦੇ ਆ, ਜਦੋਂ ਤੱਕ ਵੀ ਆਪਣਾ ਚੈਨਲ ਚੱਲੂਗਾ, ਤੁਸੀਂ ਜੁੜੇ ਰਹੋਗੇ। ਕਿਉਂਕਿ ਮੈਂ ਵੇਖਿਆ ਵੀ ਜੇ ਇੱਕ ਦੌੜ ਲੱਗਦੀ ਆ, ਦੌੜ ਦੇ ਵਿੱਚ ਕੁਝ ਕੁ ਜਾਣੇ ਹੀ ਮਤਲਬ ਨਾਲ ਨਾਲ ਚੱਲਦੇ ਹੁੰਦੇ ਆ, ਕੁਛ ਕੁ ਜਿਹੜੇ ਪਿੱਛੇ ਰਹਿ ਜਾਂਦੇ ਆ, ਥੱਕ ਜਾਂਦੇ ਆ ਜਿਹੜੇ। ਹੁਣ ਜਿਹੜੇ ਥੱਕ ਚੁੱਕੇ ਹੈਗੇ ਉਹ ਥੱਕ ਗਏ ਬਸ, ਤੇ ਜਿਹੜੇ ਨਾਲ ਭੱਜ ਰਹੇ ਆ ਉਹ ਨਾਲ ਹੀ ਭੱਜੇ ਰਹਿਣਗੇ, ਮੈਨੂੰ ਐਂ ਪਤਾ ਗਾ। ਤੁਸੀਂ ਸਾਰੇ ਮੇਰੇ ਪਰਿਵਾਰ ਦਾ ਹਿੱਸਾ ਹੋ, ਮੈਨੂੰ ਚੰਗਾ ਲੱਗਦਾ ਤੁਹਾਡੇ ਕਮੈਂਟ ਪੜ੍ਹ ਕੇ। ਤੁਹਾਡੇ ਸਾਰਿਆਂ ਦੇ ਨਾਮ ਤਕਰੀਬਨ ਮੇਰੇ ਯਾਦ ਹੋ ਗਏ ਹੈਗੇ। ਬਨੀਤਾ ਰਾਣੀ, ਕੁਲਵਿੰਦਰ ਸਿੰਘ, ਸੁੱਖਾ ਸਿੰਘ ਸਰਾਰੀ, ਅਗਮਜੋਤ ਤੇ ਹੋਰ ਆਪਣੇ ਅਜੈਬ ਸਿੰਘ ਘਰਾਟ, ਨਵਜੋਤ ਕੌਰ ਦੇ ਨਾਂ ਤੇ ਜਿਨ੍ਹਾਂ ਦੀ ਆਈਡੀ ਬਣੀ ਆ, ਤੇ ਹੋਰ ਆਪਣੇ ਸਬਸਕ੍ਰਾਈਬਰ, ਸੌਰੀ ਮੈਂ ਜੇ ਨਾਮ ਭੁੱਲ ਗਈ ਤਾਂ, ਇੱਕ ਬਲਜੀਤ ਕੌਰ ਅੰਮ੍ਰਿਤਸਰ ਜੀ, ਤੇ ਹੋਰ ਸੌਰੀ ਮੇਰੇ ਨਾ ਐਂ ਯਾਦ ਨਹੀਂ ਆ ਰਹੇ। ਅਗਲੀ ਮਤਲਬ ਵੀਡੀਓ ਦੇ ਵਿੱਚ ਆਪਾਂ ਸਾਰਿਆਂ ਦੇ ਕਮੈਂਟ ਪੜਾਂਗੇ। ਵੈਸੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਰੋਜ਼ ਕਮੈਂਟ ਪੜਾਂ, ਪਰ ਦਿੱਕਤ ਇਹ ਆ ਕਿ ਮੇਰਾ ਫੋਨ ਆ ਨਾ ਜਿਹੜਾ ਉਹ ਖਰਾਬ ਹੋ ਗਿਆ ਦੂਜਾ। ਪਹਿਲਾਂ ਮੈਂ ਦੂਜੇ ਫੋਨ ਤੇ ਚੈਨਲ ਖੋਲ੍ਹ ਕੇ ਕਮੈਂਟ ਪੜ੍ਹ ਦਿੰਦੀ ਸੀ, ਹੁਣ ਇਸ ਫੋਨ ਤੇ ਮਤਲਬ ਯਾਦ ਨਹੀਂ ਰਹਿੰਦੇ ਹੈਗੇਗੇ। ਤੁਸੀਂ ਗੁੱਸਾ ਨਾ ਕਰਿਓ ਜਿਹਦਾ ਨਾਮ ਨਹੀਂ ਲਿਆ ਗਿਆ, ਉਹ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਲਵਾਂਗੇ। ਵੈਸੇ ਮੈਨੂੰ ਇਹ ਲੱਗਦਾ ਹੁੰਦਾਗਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਕਿੰਨਾ ਸਤਿਕਾਰ ਮੈਂ ਤੁਹਾਡਾ ਸਾਰਿਆਂ ਦਾ ਕਰਦੀ ਆ, ਤੇ ਜੇ ਨਾਮ ਨਾ ਵੀ ਲਿਆ ਜਾਊ ਤਾਂ ਵੀ ਸਤਿਕਾਰ ਆ ਜਿਹੜਾ ਉਹ ਘੱਟ ਨਹੀਂ ਹੋਊਗਾ। ਆਪਣੀ ਅੱਜ ਦੀ ਕਹਾਣੀ ਜਿਹੜੀ ਥੋੜੀ ਦਰਦ ਭਰੀ ਕਹਾਣੀ ਆ, ਇੱਕ ਮੁੰਡਾ ਜਿਹਦਾ ਨਾਮ ਰਾਜ ਆ, ਉਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਆ ਤੇ ਉਹ ਆਪਣੇ ਤਾਏ ਤਾਈ ਨਾਲ ਰਹਿੰਦਾ। ਰਾਜ 11 ਸਾਲ ਦਾ ਸੀ ਤੇ ਰਾਜ ਆਪਣੀ ਕਹਾਣੀ ਆਪਣੇ ਮੂੰਹੋਂ ਦੱਸਦਾ। ਉਹ ਕਹਿੰਦਾ ਵੀ ਅੱਜ ਸਵੇਰੇ ਜਦੋਂ ਮੈਂ ਸੁੱਤਾ ਉੱਠਿਆ ਤਾਂ ਮੇਰੀ ਤਾਈ ਨੇ ਮੈਨੂੰ ਬੜੇ ਪਿਆਰ ਨਾਲ ਕਿਹਾ ਕਿ ਰਾਜ ਪੁੱਤ ਆਜਾ ਤੈਨੂੰ ਨਵਾਵਾਂ। ਮੈਂ ਸੋਚਿਆ ਵੀ ਮੈਂ 11 ਸਾਲ ਦਾ ਹੋ ਗਿਆ, ਅੱਜ ਤੱਕ ਮੇਰੀ ਤਾਈ ਨੇ ਮੈਨੂੰ ਇੰਨੇ ਪਿਆਰ ਨਾਲ ਨਹੀਂ ਕਿਹਾ, ਵੀ ਅੱਜ ਮੇਰੀ ਤਾਈ ਨੇ ਮੈਨੂੰ ਕਿਵੇਂ ਹਨਾ ਇੰਨੇ ਪਿਆਰ ਨਾਲ ਕਿਹਾ।
ਚਲੋ ਕਹਿੰਦਾ ਮੈਂ ਨਹਾਉਣ ਲੱਗ ਗਿਆ, ਮੇਰੀ ਤਾਈ ਨੇ ਮੇਰੇ ਵਾਲ ਧੋਤੇ, ਵਾਲ ਧੋ ਕੇ ਤੇ ਬਾਹਰ ਆ ਕੇ ਬਾਥਰੂਮ ਚੋਂ ਮੈਨੂੰ ਕਿਹਾ ਵੀ ਆਹ ਤੇਰੇ ਕੱਪੜੇ ਆ, ਪਾ ਲਾ। ਨਵੇਂ ਕੱਪੜੇ ਮੇਰੇ ਪਾਏ ਤੇ ਉਸ ਤੋਂ ਬਾਅਦ ਵਾਲ ਸੁਕਾ ਕੇ ਮੇਰਾ ਜੂੜਾ ਕੀਤਾ। ਤੇ ਮੈਂ ਆਪਣੀ ਤਾਈ ਨੂੰ ਪੁੱਛਿਆ ਕਿ ਤਾਈ ਜੀ, ਅੱਜ ਕੋਈ ਸਪੈਸ਼ਲ ਦਿਨ, ਆਪਾਂ ਕਿਤੇ ਜਾ ਰਹੇ ਹਾਂ? ਪਰ ਕਹਿੰਦਾ ਮੇਰੀ ਤਾਈ ਨਾ ਬੋਲੀ। ਕਹਿੰਦਾ ਚਲੋ ਉਹਨੇ ਮੈਨੂੰ ਤਿਆਰ ਕਰਤਾ ਤੇ ਉਸ ਤੋਂ ਬਾਅਦ ਉਹਨੇ ਆਪਣੇ ਮੇਰਾ ਭਰਾ ਤੇ ਮੇਰੀ ਭੈਣ, ਮਤਲਬ ਆਪਦੇ ਬੱਚੇ ਜਿਨ੍ਹਾਂ ਦਾ ਨਾਮ ਵੀਰਾ ਤੇ ਗੁਣਜੋਤ ਸੀ, ਉਹਨਾਂ ਨੂੰ ਵੀ ਨਵਾਤਾ। ਉਸ ਤੋਂ ਬਾਅਦ ਮੇਰੀ ਤਾਈ ਮੇਰੇ ਤਾਏ ਦਾ ਇੰਤਜ਼ਾਰ ਕਰਨ ਲੱਗੀ। ਜਦੋਂ ਮੇਰਾ ਤਾਇਆ ਆਇਆ ਤੇ ਉਹ ਕਹਿੰਦੀ ਵੀ ਤੁਸੀਂ ਖੇਤ ਇੰਨਾ ਲੇਟ ਹੋ ਗਏ, ਆਪਾਂ 9 ਵਜੇ ਨੂੰ ਪਹੁੰਚਣਾ ਗਾ, ਤੁਸੀਂ ਛੇਤੀ ਤਿਆਰ ਹੋ ਜਾਓ। ਤੇ ਮੈਂ ਸੋਚਿਆ ਵੀ ਅੱਗੇ ਤਾਈ ਕਿਤੇ ਵੀ ਜਾਂਦੀ ਆ ਆਪਦੇ ਬੱਚਿਆਂ ਨੂੰ ਲੈ ਕੇ ਜਾਂਦੀ ਆ, ਵੀ ਅੱਜ ਮੈਨੂੰ ਬੜੇ ਪਿਆਰ ਨਾਲ ਲਿਜਾ ਰਹੀ ਆ। ਤੇ ਮੈਂ ਤਾਏ ਨੂੰ ਪੁੱਛਿਆ, ਤਾਇਆ ਆਪਾਂ ਕਿੱਥੇ ਜਾ ਰਹੇ ਹਾਂ? ਕਹਿੰਦਾ ਮੇਰਾ ਤਾਇਆ ਮੇਰੇ ਵੱਲ ਵੇਖ ਕੇ ਹਟ ਗਿਆ, ਪਰ ਉਹਨੇ ਮੈਨੂੰ ਕੋਈ ਜਵਾਬ ਨਾ ਦਿੱਤਾ। ਚਲੋ ਕਹਿੰਦਾ ਤਾਇਆ ਜੀ ਵੀ ਤਿਆਰ ਹੋ ਗਏ, ਅਸੀਂ ਸਾਰੇ ਜਣੇ ਤਿਆਰ ਹੋ ਕੇ ਗੱਡੀ 'ਚ ਬੈਠੇ। ਗੱਡੀ 'ਚ ਬੈਠ ਕੇ ਅਸੀਂ 1-2 ਘੰਟਿਆਂ ਬਾਅਦ ਇੱਕ ਵੱਡੀ ਸਾਰੀ ਬਿਲਡਿੰਗ ਦੇ ਅੱਗੇ ਪਹੁੰਚ ਗਏ। ਮੈਂ ਤੇ ਮੇਰੇ ਤਾਏ ਦਾ ਮੁੰਡਾ ਗੁਣਜੋਤ, ਅਸੀਂ ਇੱਕ ਜਮਾਤ ਦੇ ਵਿੱਚ ਪੜ੍ਹਦੇ ਸੀ ਤੇ 11 ਸਾਲ ਦਾ ਮੈਂ ਹੈਗਾ ਸੀ, ਮੈਂ ਪੜ੍ਹਨ ਜਾਣਦਾ ਸੀ। ਜਦੋਂ ਕਹਿੰਦਾ ਅਸੀਂ ਉਸ ਬਿਲਡਿੰਗ ਅੱਗੇ ਰੁਕੇ ਤਾਂ ਉੱਥੇ ਅਨਾਥ ਆਸ਼ਰਮ ਪੜ੍ਹ ਕੇ ਵੀ ਮੈਂ ਡਰ ਗਿਆ ਵੀ ਅਨਾਥ ਆਸ਼ਰਮ ਕੀ ਲੈਣ ਆਏ ਆ। ਕਹਿੰਦਾ ਮੇਰੇ ਤਾਏ ਦਾ ਮੁੰਡਾ ਵੀ ਤੇ ਉਹ ਆਪਣੇ ਪਾਪਾ ਨੂੰ ਕਹਿੰਦਾ ਵੀ ਪਾਪਾ, ਆਪਾਂ ਅਨਾਥ ਆਸ਼ਰਮ ਕਿਉਂ ਆਏ ਆ? ਕਹਿੰਦਾ ਉਹ ਮੇਰੀ ਤਾਈ ਵੱਲ ਦੇਖਿਆ ਉਹਨੇ, ਪਰ ਉਹਨੂੰ ਕੁਛ ਬੋਲਿਆ ਨਹੀਂ। ਅਸੀਂ ਕਹਿੰਦਾ ਪਿਛਲੇ ਦਿਨੀ ਇੱਕ ਪਾਠ ਪੜ੍ਹਿਆ ਸੀ ਸਾਡੀ ਕਲਾਸ ਦੇ ਵਿੱਚ, ਅਸੀਂ ਦੋਨੋਂ ਭਰਾ ਇੱਕ ਕਲਾਸ ਦੇ ਵਿੱਚ ਹੀ ਪੜ੍ਹਦੇ ਸੀ। ਉਹਦੇ ਵਿੱਚ ਅਨਾਥ ਆਸ਼ਰਮ ਪਾਠ ਸੀ ਇੱਕ, ਤੇ ਸਾਨੂੰ ਪਤਾ ਲੱਗਿਆ ਸੀ ਵੀ ਅਨਾਥ ਆਸ਼ਰਮ ਕੀ ਹੁੰਦਾ ਤੇ ਉੱਥੇ ਕੌਣ ਰਹਿੰਦਾ। ਕਹਿੰਦਾ ਵੀ ਅਨਾਥ ਆਸ਼ਰਮ ਪੜ੍ਹ ਕੇ ਸਾਨੂੰ ਚਿੰਤਾ ਜਿਹੀ ਹੋਈ। ਜਦੋਂ ਕਹਿੰਦਾ ਅਸੀਂ ਆਪਣੇ ਤਾਏ, ਮੈਂ ਆਪਣੇ ਤਾਏ ਤਾਈ ਨੂੰ ਪੁੱਛਿਆ, ਉਹਨਾਂ ਚੋਂ ਕੋਈ ਕਿਸੇ ਨੇ ਜਵਾਬ ਨਾ ਦਿੱਤਾ। ਚਲੋ ਕਹਿੰਦਾ ਮੇਰੀ ਤਾਈ ਨੇ ਆਪਣੇ ਦੋਨਾਂ ਜਵਾਕਾਂ ਦੀ ਉਂਗਲ ਫੜੀ ਤੇ ਮੇਰੇ ਤਾਏ ਨੇ ਮੇਰੀ ਉਂਗਲ ਫੜੀ ਤੇ ਅਨਾਥ ਆਸ਼ਰਮ ਦੇ ਅੰਦਰ ਅਸੀਂ ਚਲੇ ਗਏ। ਜਾ ਕੇ ਕਹਿੰਦੇ ਵੀ ਉਹਨਾਂ ਨੇ ਬੈਗ ਕੱਢਿਆ ਤੇ ਮੇਰੀ ਤਾਈ ਮੇਰੇ ਤਾਏ ਨੂੰ ਕਹਿੰਦੀ ਵੀ ਚੱਲ ਆ ਤੂੰ ਬੈਗ ਲੈ ਕੇ ਇਹਨੂੰ ਛੱਡ ਆ, ਵੀ ਮੈਂ ਇੱਥੇ ਬਹਿਨੀ ਆ। ਜਦੋਂ ਕਹਿੰਦਾ ਉਹਨੇ ਇਹ ਗੱਲ ਕਹੀ ਤਾਂ ਮੈਂ ਆਪਣੀ ਤਾਈ ਦੇ ਪੈਰਾਂ 'ਚ ਡਿੱਗ ਪਿਆ ਤੇ ਮੈਂ ਆਪਣੀ ਤਾਈ ਦੇ ਪੈਰ ਫੜ ਕੇ ਕਿਹਾ ਵੀ ਤਾਈ, ਮੈਂ ਨਹੀਂ ਇੱਥੇ ਰਹਿਣਾ, ਤੂੰ ਭਾਵੇਂ ਮੈਨੂੰ ਘਰੇ ਕੁੱਟ ਮਾਰ ਕੁਛ ਵੀ ਕਰ, ਪਰ ਮੈਂ ਇੱਥੇ ਨਹੀਂ ਰਹਿਣਾ। ਤਾਂ ਕਹਿੰਦਾ ਮੇਰੀ ਤਾਈ ਮੇਰੇ ਤਾਏ ਨੂੰ ਕਹਿੰਦੀ ਵੀ ਮੈਂ ਗੱਡੀ 'ਚ ਜਾ ਕੇ ਬਹਿਣੀ ਆ, ਤੂੰ ਇਹਨੂੰ ਛੱਡ ਕੇ ਆ ਜਾ। ਕਹਿੰਦਾ ਮੇਰੀ ਤਾਈ ਨੇ ਮੇਰੇ ਵੱਲ ਵੇਖਿਆ ਵੀ ਨਹੀਂ, ਉਹਨੇ ਕੋਈ ਤਰਸ ਨਹੀਂ ਕੀਤਾ। ਉਹ ਮੇਰੇ ਭੈਣ ਤੇ ਭਰਾ ਦੀ ਉਂਗਲ ਫੜ ਕੇ ਲੈ ਕੇ ਜਾਣ ਲੱਗੀ ਤਾਂ ਮੇਰੇ ਭੈਣ ਭਰਾ ਵੀ ਰੋਣ ਲੱਗ ਗਏ। ਉਹ ਵੀ ਕਹਿੰਦੇ ਵੀ ਅਸੀਂ ਵੀਰੇ ਨੂੰ ਇੱਥੇ ਛੱਡ ਕੇ ਨਹੀਂ ਜਾਣਾ। ਬਹੁਤ ਕਹਿੰਦਾ ਉਹ ਰੋਏ, ਪਰ ਕਹਿੰਦਾ ਉਹਨਾਂ ਦੀ ਵੀ ਕੋਈ ਪੇਸ਼ ਨਾ ਚੱਲੀ। ਮੇਰੀ ਤਾਈ ਦੋਨਾਂ ਨੂੰ ਬਾਹਾਂ ਤੋਂ ਘੜੀਸ ਕੇ ਜਾ ਕੇ ਗੇਟ ਤੋਂ ਬਾਹਰ ਗੱਡੀ ਦੇ ਵਿੱਚ ਬਹਿ ਗਈ ਤੇ ਮੇਰੇ ਤਾਏ ਨੇ ਮੇਰਾ ਬੈਗ ਉੱਥੇ ਇੱਕ ਕਿਸੇ ਕਰਮਚਾਰੀ ਨੂੰ ਫੜਾਇਆ ਤੇ ਮੇਰੀ ਬਾਂਹ ਫੜਾ ਕੇ ਉੱਥੋਂ ਚਲਿਆ ਗਿਆ। ਜਦੋਂ ਕਹਿੰਦਾ ਮੈਂ ਕਿਹਾ ਵੀ ਤਾਇਆ, ਤਾਇਆ, ਮੈਨੂੰ ਇੱਥੇ ਨਾ ਛੱਡ ਕੇ ਜਾ, ਤਾਂ ਮੇਰਾ ਤਾਇਆ ਇੱਕ ਵਾਰ ਪਿੱਛੇ ਮੁੜ ਕੇ ਮੇਰੇ ਵੱਲ ਵੇਖਿਆ, ਮੈਨੂੰ ਕਹਿੰਦਾ ਪੁੱਤ ਤੂੰ ਫਿਕਰ ਨਾ ਕਰ, ਮੈਂ ਤੈਨੂੰ ਮਿਲਣ ਆਉਂਦਾ ਰਹੂੰ। ਇੰਨੀ ਗੱਲ ਕਹਿ ਕੇ ਮੇਰਾ ਤਾਇਆ ਜਿਹੜਾ ਉਹ ਚਲਿਆ ਗਿਆ।
ਜਦੋਂ ਮੇਰਾ ਤਾਇਆ ਚਲਿਆ ਗਿਆ ਤਾਂ ਮੈਂ ਕਹਿੰਦਾ ਬਹੁਤ ਰੋਇਆ, ਪਰ ਕਹਿੰਦਾ ਮੈਨੂੰ ਵਰਾਉਣਾ ਕਿਹਨੇ ਸੀ। ਚਲੋ ਕਹਿੰਦਾ ਰੋ ਰੂ ਕੇ ਜਦੋਂ ਮੈਂ ਹੰਭ ਗਿਆ, ਮੈਂ ਕਹਿੰਦਾ ਪਾਰਕ ਜਿਹੀ ਬਣੀ ਹੋਈ ਸੀ, ਉੱਥੇ ਇੱਕ ਬੈਂਚ ਤੇ ਬੈਠਾ ਰਿਹਾ। ਮੈਂ ਨਾ ਕੁਛ ਕੁ ਬੱਚਿਆਂ ਨੂੰ ਕੰਮ ਕਰਦੇ ਵੇਖ ਰਿਹਾ ਸੀ। ਕੋਈ ਬੱਚਾ ਪੌਦਿਆਂ ਨੂੰ ਪਾਣੀ ਦੇ ਰਿਹਾ ਸੀ, ਕੋਈ ਗੁੱਡ ਰਿਹਾ ਸੀ ਕਿਆਰੀਆਂ, ਕੋਈ ਕੁਛ ਕਰ ਰਿਹਾ ਸੀ। ਤੇ ਮੈਂ ਕਹਿੰਦਾ ਇਹੀ ਵੇਖ ਰਿਹਾ ਸੀ ਵੀ ਛੋਟੇ ਛੋਟੇ ਬੱਚੇ ਆ ਸਾਰੇ ਹਨਾ, ਜਿਨ੍ਹਾਂ ਦੀ ਖੇਡਣ ਦੀ ਉਮਰ ਆ, ਵੀ ਉਹ ਸਾਰੇ ਕੰਮ ਕਰ ਰਹੇ ਆ। ਚਲੋ ਕਹਿੰਦਾ ਵੀ ਉਸ ਦਿਨ ਮੈਨੂੰ ਉਸ ਕਰਮਚਾਰੀ ਨੇ ਇੱਕ ਕਮਰੇ ਦੇ ਵਿੱਚ ਲਿਜਾ ਕੇ ਮੇਰਾ ਬੈਗ ਰੱਖਿਆ। ਉਸ ਕਹਿੰਦਾ ਕਮਰੇ ਦੇ ਵਿੱਚ ਬੈੱਡ ਸੀ ਜਿਹੜੇ ਉਹ ਉੱਪਰ ਉੱਪਰ ਬਣੇ ਹੋਏ ਸੀ, ਤੇ ਉਹ ਬੈੱਡ ਸੀ ਜਿਹੜੇ ਬਹੁਤ ਗੰਦੇ ਸੀ, ਕੋਈ ਉਹਨਾਂ 'ਚ ਮਤਲਬ ਸਮੈਲ ਆ ਰਹੀ ਸੀ। ਚਲੋ ਕਹਿੰਦਾ ਉਹਨੇ ਮੈਨੂੰ ਕਿਹਾ ਕਿ ਆਹ ਤੇਰਾ ਬੈੱਡ ਆ, ਇੱਥੇ ਤੂੰ ਪੈਣਾ, ਇੱਥੇ ਤੂੰ ਬੈਠਣਾ, ਆਹ ਤੇਰਾ ਬੈਗ ਆ। ਇੱਥੇ ਵਿੱਚ ਹੀ ਇੱਕ ਵੱਡੇ ਸਾਰਾ ਹਾਲ ਬਣ ਕੇ ਕਹਿੰਦਾ ਉਹਦੇ ਵਿੱਚ ਹੀ ਬਾਥਰੂਮ ਬਣਿਆ ਸੀ, ਇੱਥੇ ਤੂੰ ਰਹਿਣਾ, ਭੱਜਣ ਦੀ ਕੋਸ਼ਿਸ਼ ਨਹੀਂ ਕਰਨੀ, ਜੇ ਤੂੰ ਭੱਜਣ ਦੀ ਕੋਸ਼ਿਸ਼ ਕਰੇਂਗਾ ਤਾਂ ਅਸੀਂ ਤੈਨੂੰ ਫੜ ਲਾਂਗੇ। ਚਲੋ ਕਹਿੰਦਾ ਵੀ ਮੈਂ ਉਹਦੀ ਗੱਲ ਸੁਣੀ ਤੇ ਉੱਥੇ ਮੰਜੇ ਤੇ ਲੇਟ ਗਿਆ। ਸ਼ਾਮ ਨੂੰ ਕਹਿੰਦਾ ਬੈਲ ਹੋਈ, ਸਾਰੇ ਬੱਚੇ ਖਾਣਾ ਖਾਣ ਗਏ, ਮੈਂ ਵੀ ਗਿਆ। ਸਾਨੂੰ ਕਹਿੰਦਾ ਪਤਲੀ ਜਿਹੀ ਦਾਲ ਤੇ ਚੌਲ ਦਿੱਤੇ ਗਏ। ਮੈਨੂੰ ਕਹਿੰਦਾ ਚੌਲ ਕੋਈ ਬਾਹਲੇ ਪਸੰਦ ਨਹੀਂ ਸੀ, ਪਰ ਕਹਿੰਦਾ ਵੀ ਹੁਣ ਜਦੋਂ ਭੁੱਖ ਲੱਗੀ ਸੀ ਸਵੇਰ ਦੀ, ਮੈਂ ਖਾਣੀ ਸੀ, ਖਾਧੇ। ਚਲੋ ਜਿੰਨੀ ਕੁ ਮੈਨੂੰ ਲੋੜ ਸੀ ਮੈਂ ਖਾ ਲਈ। ਉਸ ਤੋਂ ਬਾਅਦ ਸਾਰੇ ਬੱਚੇ ਹੱਥ ਧੋ ਧੋ ਕੇ ਆ ਕੇ ਆਪੋ ਆਪਣੇ ਬੈੱਡ ਤੇ ਲੇਟ ਗਏ। ਕਹਿੰਦਾ ਮੈਂ ਸੋਚਦਾ ਰਿਹਾ, ਆਪਣੇ ਘਰ ਪਰਿਵਾਰ ਬਾਰੇ ਸੋਚਦਾ ਰਿਹਾ, ਮੈਨੂੰ ਨੀਂਦ ਨਹੀਂ ਸੀ ਆ ਰਹੀ। ਤੇ ਚਲੋ ਕਹਿੰਦਾ ਸਾਰੇ ਦਿਨ ਦਾ ਥੱਕਿਆ ਵੀ ਸੀ, ਪਏ ਪਏ ਸੋਚਦੇ ਸੋਚਦੇ ਮੈਨੂੰ ਨੀਂਦ ਕਦੋਂ ਆ ਗਈ ਮੈਨੂੰ ਪਤਾ ਵੀ ਨਾ ਲੱਗਿਆ। ਜਦੋਂ ਮੈਂ ਸਵੇਰੇ ਮੇਰੀ ਅੱਖ ਖੁੱਲ੍ਹੀ ਤਾਂ ਕੋਈ ਅੰਦਰ ਆਇਆ ਇੱਕ ਬੰਦਾ, ਤੇ ਉਹਨੇ ਮੇਰੀ ਬਾਂਹ ਫੜੀ ਤੇ ਬਾਂਹ ਫੜ ਕੇ ਉਹ ਮੈਨੂੰ ਲੈ ਗਿਆ। ਮੈਨੂੰ ਕਹਿੰਦਾ ਜਾ ਕੇ ਗਾਰਡਨ ਦੇ ਵਿੱਚ ਛੱਡ ਕੇ ਵੀ ਜਿਹੜਾ ਆਹ ਘਾਹ ਗਾ, ਇਹ ਸਾਰਾ ਘਾਹ ਪੱਟਣਾ ਤੂੰ। ਕਹਿੰਦਾ ਮੈਂ ਸੋਚਿਆ ਵੀ ਕਮਾਲ ਦੀ ਗੱਲ ਹੈ ਵੀ ਚਾਹ ਵੀ ਨਹੀਂ ਪਿਆਈ ਜਾਂ ਪਾਣੀ ਵੀ ਨਹੀਂ ਪੀਣ ਦਿੱਤਾ, ਵੀ ਇੱਥੇ ਕੰਮ ਲਾਤਾ। ਚਲੋ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤਾਂ ਚਾਹ ਪੀਣੀ ਆ ਪਹਿਲਾਂ। ਉਹ ਕਹਿੰਦਾ ਵੀ ਇੱਥੇ ਚਾਹ ਐਂ ਨਹੀਂ ਮਿਲਦੀ ਵੀ ਜਦੋਂ ਤੂੰ ਉੱਠਿਆ ਤੈਨੂੰ ਚਾਹ ਮਿਲੂਗੀ, ਚਾਹ ਤਾਂ ਤੈਨੂੰ ਉਦੋਂ ਮਿਲੂਗੀ ਜਦੋਂ ਨਾਸ਼ਤੇ ਨਾਲ ਸਾਰਿਆਂ ਨੂੰ ਮਿਲੂਗੀ, ਚੱਲ ਤੂੰ ਕੰਮ ਸ਼ੁਰੂ ਕਰ। ਕਹਿੰਦਾ ਚਲੋ ਮੈਂ ਕੰਮ ਸ਼ੁਰੂ ਕੀਤਾ। ਬਾਕੀ ਕਹਿੰਦਾ ਬੱਚੇ ਵੀ ਇਸੇ ਤਰ੍ਹਾਂ ਆ ਕੇ ਜਿਹੜੇ ਜਿਹੜੇ ਜਿਹਦੇ ਕੰਮ ਸੀ ਉਹ ਕੰਮ ਕਰਨ ਲੱਗ ਗਏ। ਫਿਰ ਕਹਿੰਦਾ ਉਸ ਤੋਂ ਬਾਅਦ ਸ਼ੁਰੂ ਹੋ ਗਿਆ ਉੱਦਾਂ ਦਾ ਰੂਟੀਨ। ਸਾਨੂੰ ਸੁਬਾਹ ਤੋਂ ਲੈ ਕੇ ਦੁਪਹਿਰ ਤੱਕ ਕੰਮ ਕਰਵਾਇਆ ਜਾਂਦਾ, ਸਫਾਈ ਕਰਵਾਈ ਜਾਂਦੀ, ਸਾਰਿਆਂ ਦੀਆਂ ਅੱਡੋ ਅੱਡ ਡਿਊਟੀਆਂ ਲਾਈਆਂ ਸੀ ਵੀ ਤੂੰ ਕੀ ਕੰਮ ਕਰਨਾ। ਹਾਂ, ਟਾਈਮ 'ਤੇ ਸਾਨੂੰ ਖਾਣਾ ਦਿੱਤਾ ਜਾਂਦਾ। ਖਾਣਾ ਵੀ ਕੋਈ ਬਾਹਲਾ ਵਧੀਆ ਨਹੀਂ ਹੁੰਦਾ ਸੀ, ਜਿਹੋ ਜਿਹਾ ਹੁੰਦਾ ਸੀ ਸਾਨੂੰ ਖਾਣਾ ਪੈਂਦਾ ਸੀ। ਹੁਣ ਅਸੀਂ ਉੱਥੇ ਬੋਲਦੇ ਵੀ ਤਾਂ ਕੀ ਬੋਲਦੇ। ਜਦੋਂ ਕਹਿੰਦਾ ਕਦੇ ਉੱਥੇ ਅਨਾਥ ਆਸ਼ਰਮ ਦੀ ਕੋਈ ਚੈਕਿੰਗ ਹੋਣੀ ਹੁੰਦੀ, ਕਿਸੇ ਵੱਡੇ ਅਧਿਕਾਰੀ ਜਾਂ ਮੰਤਰੀ ਨੇ ਆਉਣਾ ਹੁੰਦਾ, ਤਾਂ ਸਾਨੂੰ ਸਾਰਿਆਂ ਨੂੰ ਸੋਹਣੀਆਂ ਸੋਹਣੀਆਂ ਵਰਦੀਆਂ ਦੇ ਕੇ, ਨਵ੍ਹਾ ਕੇ ਸੋਹਣੇ ਬੈਗ ਦਿੱਤੇ ਜਾਂਦੇ, ਕਿਤਾਬਾਂ ਵੀ ਦਿੱਤੀਆਂ ਜਾਂਦੀਆਂ। ਤੇ ਅਨਾਥ ਆਸ਼ਰਮ ਆ ਜਿਹੜਾ, ਜਿਹੜੇ ਹਾਲ 'ਚ ਅਸੀਂ ਰਹਿੰਦੇ ਸੀ, ਉਹਨੂੰ ਲੋਕ ਲਾ ਦਿੱਤਾ ਜਾਂਦਾ। ਤੇ ਇੱਕ ਨਾ ਇੱਕ ਸਾਈਡ ਤੇ ਬਹੁਤ ਸੋਹਣੇ ਸੋਹਣੇ ਕਮਰੇ ਬਣੇ ਹੋਏ ਸੀ, ਜਿਹਦੇ 'ਚ ਨਵੇਂ ਨਵੇਂ ਬੈੱਡ ਸੀ। ਫਿਰ ਸਾਨੂੰ ਉਹਨਾਂ ਵੱਲ ਕਿਹਾ ਜਾਂਦਾ ਵੀ ਇਹ ਕਮਰੇ ਇਹਨਾਂ ਬੱਚਿਆਂ ਦੇ ਆ, ਉੱਥੇ ਸਾਨੂੰ ਬਿਠਾਇਆ ਜਾਂਦਾ ਤੇ ਬਹੁਤ ਚੰਗੀਆਂ ਚੰਗੀਆਂ ਗੱਲਾਂ ਸਾਨੂੰ ਕਰਨ ਲਈ ਕਿਹਾ ਜਾਂਦਾ ਵੀ ਜਦੋਂ ਕੋਈ ਐਂ ਪੁੱਛੇ ਤਾਂ ਐਂ ਕਹਿਣਾ। ਕਹਿਣ ਤੋਂ ਭਾਵ ਕਿ ਉਹ ਗੱਲ ਵੀ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ। ਜੋ ਕੁਝ ਅਸਲੀਅਤ ਸੀ ਉਹ ਕਿਸੇ ਦੇ ਸਾਹਮਣੇ ਨਹੀਂ ਆਉਣ ਦਿੱਤੀ ਜਾਂਦੀ ਸੀ ਤੇ ਜੇ ਕੋਈ ਉਸ ਅਸਲੀਅਤ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਤਾਂ ਉਹਦੀ ਮਾਰ ਕੁਟਾਈ ਹੁੰਦੀ, ਧਮਕੀਆਂ ਦਿੱਤੀਆਂ ਜਾਂਦੀਆਂ। ਸਾਰੇ ਬੱਚੇ ਮਜਬੂਰ ਸੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ, ਮੈਂ ਹੋਰ ਵੱਡਾ ਹੋ ਗਿਆ। ਜਦੋਂ ਮੈਂ 15-16 ਸਾਲ ਦਾ ਹੋ ਗਿਆ ਤਾਂ ਮੈਨੂੰ ਪਤਾ ਲੱਗਾ ਕਿ ਉਸੇ ਆਸ਼ਰਮ ਦਾ ਇੱਕ ਹੋਰ ਪੋਰਸ਼ਨ ਬਣਿਆ ਹੋਇਆ, ਜਿਹਦੇ ਵਿੱਚ 16 ਤੋਂ ਲੈ ਕੇ 20-25 ਸਾਲ ਦੇ ਮੁੰਡੇ ਆ ਜਿਹੜੇ ਬੱਚੇ ਆ ਉਹ ਰਹਿੰਦੇ ਆ। ਜਦੋਂ ਕਹਿੰਦਾ ਮੈਂ ਵੱਡਾ ਹੋਇਆ ਤਾਂ ਮੈਨੂੰ ਜਿਹੜਾ ਨਾਲ ਵਾਲਾ ਆਸ਼ਰਮ ਸੀ, ਦੂਸਰਾ ਪੋਰਸ਼ਨ, ਉਹਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਉੱਥੇ ਜਿੰਨੇ ਵੀ ਮੁੰਡੇ ਸੀ ਉਹਨਾਂ ਨੂੰ ਰਾਤ ਨੂੰ ਵੇਟਰ ਦਾ ਕੰਮ ਕਰਨਾ ਪੈਂਦਾ ਸੀ। ਵੱਖ-ਵੱਖ ਜਿਹੜੇ ਫੰਕਸ਼ਨ ਹੁੰਦੇ ਸੀ ਉੱਥੇ ਸਾਨੂੰ ਭੇਜਿਆ ਜਾਂਦਾ ਸੀ। ਮੈਂ ਵੀ ਕਹਿੰਦਾ ਉਸ ਕੰਮ ਦੀ ਆਦਤ ਪਾ ਲਈ, ਨਾਲ ਦੇ ਮੁੰਡਿਆਂ ਨਾਲ ਜਾਂਦਾ, ਅਸੀਂ ਵੇਟਰ ਦਾ ਕੰਮ ਕਰਦੇ। ਪਰ ਕਹਿੰਦਾ ਉੱਥੇ ਇਹ ਸੀ ਕਿ ਚਲੋ ਮੈਨੂੰ ਖਾਣ ਪੀਣ ਨੂੰ ਮਿਲ ਜਾਂਦਾ ਸੀ, ਕਿਤੇ ਨਾ ਕਿਤੇ ਅਸੀਂ ਚੋਰੀਓਂ ਖਾ ਲੈਂਦੇ ਸੀ ਜਦੋਂ ਸਾਡਾ ਜਿਹੜੀ ਚੀਜ਼ ਨੂੰ ਜੀਅ ਕਰਦਾ ਸੀ ਲੁਕ ਛਿਪ ਕੇ, ਕਿਉਂਕਿ ਫੰਕਸ਼ਨ ਹੀ ਰੋਜ਼ ਵਿਆਹਾਂ ਦੇ ਹੁੰਦੇ ਸੀ ਜਾਂ ਕੋਈ ਵੱਡੇ ਪ੍ਰੋਗਰਾਮ ਹੁੰਦੇ ਸੀ, ਉੱਥੇ ਕੋਈ ਇੰਨੀ ਨਿਗਾਹ ਨਹੀਂ ਪੈਂਦੀ ਸੀ। ਕਈ ਵਾਰੀ ਤਾਂ ਫੰਕਸ਼ਨ ਕਿਸੇ ਵਧੀਆ ਨੇਤਾ ਦਾ ਜਾਂ ਵਧੀਆ ਆਦਮੀ ਦਾ ਹੁੰਦਾ ਸੀਗਾ, ਉਹ ਸਾਨੂੰ ਖੁਦ ਹੀ ਕਹਿ ਦਿੰਦੇ ਸੀ ਵੀ ਜਿਹੜਾ ਜੀਅ ਕਰਦਾ ਤੁਸੀਂ ਖਾ ਲਓ। ਚਲੋ ਕਹਿੰਦਾ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ, ਮੈਂ ਹੋਰ ਵੱਡਾ ਹੁੰਦਾ ਗਿਆ। ਇੱਕ ਦਿਨ ਕਹਿੰਦਾ ਮੇਰਾ ਜੀਅ ਕੀਤਾ ਵੀ ਖਾਣ ਨੂੰ ਨਾ ਮੈਂ ਕੁਛ ਲੈ ਚੱਲਾਂ, ਕਿਉਂਕਿ ਕਹਿੰਦਾ ਉੱਥੇ ਮੈਂ ਖਾ ਲਿਆ ਸੀ, ਪਰ ਮੇਰਾ ਜੀਅ ਕਰਦਾ ਸੀਗਾ ਵੀ ਕਈ ਵਾਰੀ ਜਦੋਂ ਵਿੱਚ ਦੀ ਫੰਕਸ਼ਨ ਨਹੀਂ ਆਉਂਦਾ ਹਨਾ, ਭੁੱਖ ਲੱਗਦੀ। ਮੈਂ ਕਹਿੰਦਾ ਬਰਫੀ ਦੇ ਪੀਸ ਉੱਥੋਂ ਚੱਕ ਕੇ ਲਿਫਾਫੇ 'ਚ ਪਾ ਲਏ ਤੇ ਮੈਨੂੰ ਕਿਸੇ ਨੇ ਵੇਖ ਲਿਆ, ਉਸ ਪ੍ਰੋਗਰਾਮ ਦੇ ਕਿਸੇ ਰਿਸ਼ਤੇਦਾਰ ਨੇ, ਤੇ ਉਹਨਾਂ ਨੇ ਕਹਿੰਦਾ ਚੋਰ ਚੋਰ ਕਹਿ ਕੇ ਵੀ ਮੇਰੀ ਮਾਰ ਕੁਟਾਈ ਕੀਤੀ। ਤੇ ਕਹਿੰਦਾ ਜਿਹੜਾ ਉਸ ਪ੍ਰੋਗਰਾਮ ਦਾ ਕੋਈ ਓਨਰ ਸੀ ਉਹਨੂੰ ਵੀ ਇਹ ਗੱਲ ਵਧੀਆ ਨਹੀਂ ਲੱਗੀ। ਕਹਿੰਦਾ ਮੈਨੂੰ ਚੋਰ ਚੋਰ ਕਹਿ ਕੇ ਉਹਨਾਂ ਨੇ ਕੁੱਟਿਆ। ਕੁੱਟ ਕੇ ਕਹਿੰਦਾ ਫਿਰ ਜਦੋਂ ਮੈਂ ਵਾਪਸ ਅਨਾਥ ਆਸ਼ਰਮ ਆਇਆ, ਜਿਹੜਾ ਸਾਡਾ ਮਾਲਕ ਸੀ, ਜਿਹੜਾ ਸਾਡੇ ਤੋਂ ਕੰਮ ਕਰਾਉਂਦਾ ਸੀ, ਉਹਨੇ ਮੈਨੂੰ ਫਿਰ ਕੁੱਟਿਆ ਅਨਾਥ ਆਸ਼ਰਮ 'ਚ ਆ ਕੇ ਤੇ ਮੈਨੂੰ ਕਿਹਾ ਕਿ ਤੂੰ ਸਾਡੀ ਬਦਨਾਮੀ ਕਰਾਈ ਹੈਗੀ। ਤੇ ਕਹਿੰਦਾ ਉਹਨੇ ਮੈਨੂੰ 2 ਦਿਨ ਕਮਰੇ ਦੇ ਵਿੱਚ ਬੰਦ ਰੱਖਿਆ ਤੇ ਮੈਨੂੰ ਖਾਣਾ ਪੀਣ ਨੂੰ ਕੁਛ ਨਹੀਂ ਦਿੱਤਾ। 2 ਦਿਨ ਕਹਿੰਦਾ ਮੈਂ ਬਹੁਤ ਔਖੇ ਕੱਢੇ, ਪਰ ਕਹਿੰਦਾ ਉਸ ਤੋਂ ਬਾਅਦ ਮੈਂ ਸਹੁੰ ਖਾ ਲਈ ਵੀ ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰੂੰਗਾ, ਜੇ ਮੈਨੂੰ ਲੋੜ ਆ ਕੁਛ ਖਾਣ ਨੂੰ ਮਿਲਦਾ ਤਾਂ ਖਾ ਲੂੰਗਾ, ਅਦਰਵਾਈਜ਼ ਮੈਂ ਚੋਰੀ ਨਹੀਂ ਕਰੂੰਗਾ। ਚਲੋ ਮੈਂ ਮਾਲਕ ਦੇ ਹੱਥ ਬੰਨੇ ਤੇ ਉਹਨੇ ਮੈਨੂੰ ਮਾਫ ਕਰ ਦਿੱਤਾ। ਫਿਰ ਕਹਿੰਦਾ ਅਗਲੇ ਹਫ਼ਤੇ ਸਾਨੂੰ ਪ੍ਰੋਗਰਾਮ ਆਇਆ। ਕਹਿੰਦਾ ਉਸ ਪ੍ਰੋਗਰਾਮ ਦੇ ਵਿੱਚ ਮੈਂ ਵੇਟਰ ਦਾ ਕੰਮ ਕਰਨ ਆਇਆ ਤੇ ਕਹਿੰਦਾ ਮੈਂ ਚੋਰੀਓਂ ਭੱਜ ਗਿਆ। ਭੱਜ ਗਿਆ ਕਹਿੰਦਾ ਰਾਤ ਨੂੰ ਮੈਂ ਭੱਜਿਆ, ਉਹਨਾਂ ਨੇ ਮੇਰਾ ਕੀ ਪਿੱਛਾ ਕਰਨਾ ਸੀ, ਉੱਥੇ ਕਿਹੜਾ ਕੋਈ ਸਾਡੀ ਰਾਖੀ ਤੇ ਹੁੰਦਾ ਸੀ। ਭੱਜ ਤਾਂ ਮੈਂ ਗਿਆ, ਪਰ ਮੈਨੂੰ ਇਹ ਨਹੀਂ ਪਤਾ ਸੀ ਮੈਂ ਜਾਣਾ ਕਿੱਥੇ ਆ। ਅੱਧੀ ਰਾਤ ਨੂੰ ਕਹਿੰਦਾ ਸੁੰਨਸਾਨਾਂ ਰਾਹਾਂ ਵਿੱਚ ਦੀ ਹੁੰਦਾ ਹੋਇਆ ਮੈਂ ਸ਼ਹਿਰ ਦੇ ਦੂਜੇ ਪਾਸੇ ਪਹੁੰਚ ਗਿਆ ਤੇ ਉੱਥੇ ਨਾ ਇੱਕ ਹੋਟਲ ਸੀ ਜੋ ਦੇਰ ਰਾਤ ਤੱਕ ਖੁੱਲ੍ਹਾ ਹੋਇਆ ਸੀ। ਉਹਦੇ ਸਾਹਮਣੇ ਕਹਿੰਦਾ ਇੱਕ ਬੈਂਚ ਪਿਆ ਸੀ, ਮੈਂ ਉਸ ਬੈਂਚ ਤੇ ਬਹਿ ਕੇ ਵੇਖਦਾ ਰਿਹਾ। ਉਸ ਹੋਟਲ ਦੇ ਵਿੱਚੋਂ ਲੋਕ ਆ ਰਹੇ ਸੀ, ਜਾ ਰਹੇ ਸੀ। ਸਾਰੀ ਰਾਤ ਉਸ ਹੋਟਲ ਦਾ ਕੰਮ ਆ ਜਿਹੜਾ ਚੱਲਦਾ ਰਿਹਾ। 2 ਵਜੇ ਉਹ ਹੋਟਲ ਬੰਦ ਹੋਇਆ।
ਚਲੋ ਕਹਿੰਦਾ ਵੀ ਮੈਂ ਉੱਥੇ ਹੀ ਬੈਠਾ ਬੈਠਾ ਬੈਂਚ ਤੇ ਹੀ ਸੌਂ ਗਿਆ। ਜਦੋਂ ਮੇਰੇ ਸਵੇਰੇ ਅੱਖ ਖੁੱਲ੍ਹੀ ਤਾਂ ਉਹ ਹੋਟਲ ਆ ਜਿਹੜਾ ਉਹ ਫੇਰ ਚਾਲੂ ਹੋ ਗਿਆ ਸੀ। ਲੋਕਾਂ ਦੀ ਭੀੜ ਫੇਰ ਆਉਣ ਜਾਣ ਲੋਕ ਲੱਗ ਗਏ ਸੀ ਚਾਹ ਨਾਸ਼ਤੇ ਵਾਸਤੇ। ਕਹਿੰਦਾ ਵੀ ਮੈਂ ਨਾ ਅੰਦਰ ਗਿਆ ਹੋਟਲ ਦੇ ਤੇ ਮੈਂ ਹੋਟਲ ਦਾ ਜਿਹੜਾ ਮੈਨੇਜਰ ਸੀ ਉਹਨੂੰ ਮਿਲਿਆ ਤੇ ਮੈਂ ਉਹਨੂੰ ਕਿਹਾ ਵੀ ਮੈਨੂੰ ਭੁੱਖ ਲੱਗੀ ਆ, ਜੇ ਕੋਈ ਕੰਮ ਹੈਗਾ ਤੁਹਾਡੇ ਭਾਂਡੇ ਵਗੈਰਾ ਮੈਂ ਮਾਂਜ ਦਿੰਦਾ ਤੇ ਮੈਨੂੰ ਖਾਣ ਨੂੰ ਦੇ ਦਿਓ। ਕਹਿੰਦਾ ਮੈਨੇਜਰ ਨੇ ਮੈਨੂੰ ਕਿਹਾ ਵੀ ਕੀ ਨਾਮ ਆ ਤੇਰਾ? ਮੈਂ ਉਹਨੂੰ ਕਿਹਾ ਮੇਰਾ ਨਾਮ ਰਾਜ ਆ। ਕਿੱਥੋਂ ਆਇਆ ਤੂੰ? ਤਾਂ ਮੈਂ ਉਹਨੂੰ ਸਾਰੀ ਗੱਲ ਸੱਚ ਦੱਸਤੀ। ਮੈਂ ਉਹਨੂੰ ਕਿਹਾ ਵੀ ਮੈਂ ਤਾਂ ਇਸ ਤਰ੍ਹਾਂ ਭੱਜ ਕੇ ਆਇਆ ਕਿਤੋਂ ਤੇ ਉੱਥੇ ਮੈਂ ਵੇਟਰ ਦਾ ਕੰਮ ਕਰਦਾ ਸੀ। ਉਹ ਕਹਿੰਦਾ ਵੀ ਤੂੰ ਨੌਕਰੀ ਕਰੇਂਗਾ? ਕਹਿੰਦਾ ਮੈਂ ਕਿਹਾ ਵੀ ਜੇ ਮੈਨੂੰ ਨੌਕਰੀ ਮਿਲ ਜੂ ਇਸ ਤੋਂ ਚੰਗਾ ਹੋਰ ਕੀ ਆ ਮੇਰੇ ਲਈ। ਉਹ ਕਹਿੰਦਾ ਵੀ ਚੱਲ ਐਂ ਕਰ, ਸਾਨੂੰ ਇੱਥੇ ਵੇਟਰ ਦੀ ਲੋੜ ਆ, ਤੂੰ ਇੱਥੇ ਐਜ਼ ਆ ਵੇਟਰ ਜੁਆਇਨ ਕਰ ਲਾ, ਵੀ ਖਾਣ ਪੀਣ ਸਾਰਾ ਇੱਥੇ ਫ੍ਰੀ ਹੁੰਦਾ ਵੇਟਰਾਂ ਦਾ ਤੇ ਰਹਿਣ ਦਾ ਵੀ ਤੈਨੂੰ ਮਿਲ ਜੂਗਾ। ਚਲੋ ਕਹਿੰਦਾ ਵੀ ਮੈਨੂੰ ਉਹਦੀ ਗੱਲ ਚੰਗੀ ਲੱਗੀ ਤੇ ਮੈਂ ਉਸੇ ਦਿਨ ਤੋਂ ਹੀ ਉੱਥੇ ਵੇਟਰ ਦੀ ਨੌਕਰੀ ਕਰਨ ਲੱਗਿਆ। ਕਹਿੰਦਾ ਜਦੋਂ ਹੁਣ ਰਾਤ ਨੂੰ 2-2 ਵਜੇ ਤੱਕ ਕੰਮ ਹੁੰਦਾ ਸੀ, ਕੰਮ ਕਰਕੇ ਥੱਕ ਤਾਂ ਜਾਂਦੇ ਸੀ। ਕਹਿੰਦਾ ਉਸੇ ਹੋਟਲ ਦੇ ਪਿਛਲੇ ਪਾਸੇ ਇੱਕ ਵੱਡਾ ਬਣਿਆ ਹੋਈ ਸੀ ਜਗ੍ਹਾ, ਜਗ੍ਹਾ ਤਾਂ ਕੱਚੀ ਸੀ, ਸ਼ੈੱਡ ਪਾਇਆ ਹੋਇਆ ਸੀ ਤੇ ਉੱਥੇ ਮੰਜੇ ਡਾਏ ਹੋਏ ਸੀ। ਉਹਨਾਂ ਮੰਜਿਆਂ ਤੇ ਅਸੀਂ ਸੌਂ ਜਾਂਦੇ ਥੱਕੇ ਟੁੱਟੇ ਤੇ ਸਵੇਰੇ ਫਿਰ ਸ਼ੁਰੂ ਹੋ ਜਾਂਦੇ। ਮੈਂ ਕਹਿੰਦਾ ਪੂਰੀ ਸਖਤ ਮਿਹਨਤ ਕੀਤੀ ਇਮਾਨਦਾਰੀ ਨਾਲ। ਹੁਣ ਉੱਥੇ ਮੇਰਾ ਰਹਿਣ ਦਾ ਤੇ ਖਾਣ ਪੀਣ ਦਾ ਖਰਚਾ ਹੈ ਨਹੀਂ ਸੀ ਤੇ ਜਿਹੜੀ ਮੈਨੂੰ ਤਨਖਾਹ ਮਿਲਦੀ ਸੀ ਉਹਨੂੰ ਮੈਂ ਜੋੜੀ ਗਿਆ ਤੇ ਵੇਟਰ ਦੇ ਨਾਲ ਨਾਲ ਕਹਿੰਦਾ ਮੈਂ ਭਾਂਡੇ ਧੋਣ ਦਾ ਕੰਮ ਵੀ ਸ਼ੁਰੂ ਕਰਤਾ। ਭਾਂਡੇ ਧੋਣ ਦੇ ਕਹਿੰਦਾ ਮੈਨੂੰ ਅੱਡ ਪੈਸੇ ਮਿਲਦੇ ਸੀ। ਮੈਂ ਕਹਿੰਦਾ ਆਪਣੀ ਸਾਰੀ ਜਿਹੜੀ ਤਨਖਾਹ ਸੀਗੀ, ਕਮਾਈ ਸੀ, ਉਹ ਜੋੜੀ ਗਿਆ ਵੀ ਮੈਂ ਇਸ ਹੁਣ ਸਾਰੀ ਉਮਰ ਵੇਟਰ ਤਾਂ ਨਹੀਂ ਲੱਗਿਆ ਰਹੂੰਗਾ, ਵੀ ਅੱਗੇ ਜਾ ਕੇ ਚੰਗਾ ਸੋਚੂੰਗਾ। ਚੱਲ ਕਹਿੰਦਾ ਮੇਰੀ ਜ਼ਿੰਦਗੀ ਥੋੜ੍ਹੀ ਜਿਹੀ ਉੱਥੇ ਸੁਧਰ ਗਈ, ਪੂਰੀ ਸੁਧਰ ਗਈ, ਖਾਣ ਨੂੰ ਵਧੀਆ ਚੰਗਾ ਮਿਲਦਾ ਸੀ। ਚਲੋ ਮਿਹਨਤ ਆ ਹਨਾ, ਮਿਹਨਤ ਦੇ ਨਾਲ ਆਪਾਂ ਨੂੰ ਮਿਲ ਜੇ ਵੀ ਇਦੂੰ ਚੰਗੀ ਗੱਲ ਕੀ ਆ। ਫਿਰ ਕਹਿੰਦਾ ਇੱਕ ਦਿਨ ਨਾ ਕਹਿੰਦਾ ਵੀ ਰਾਤ ਨੂੰ ਮੈਂ ਕੰਮ ਕਰ ਰਿਹਾ ਸੀ, ਸਾਰੇ ਕਹਿੰਦਾ ਵੇਟਰ ਮੇਰੇ ਨਾਲ ਦੇ ਚਲੇ ਗਏ ਸੀ, ਆਖਰੀ ਕਸਟਮਰ ਰਹਿ ਗਏ ਸੀ ਟੇਬਲ ਤੇ। ਮੈਂ ਉਹਨਾਂ ਤੋਂ ਟਿੱਪ ਲੈਣੀ ਸੀ ਤੇ ਉਹਨਾਂ ਦੇ ਭਾਂਡੇ ਧੋ ਕੇ ਰੱਖਣੇ ਸੀ, ਕਿਉਂਕਿ ਜਦੋਂ ਭਾਂਡੇ ਧੋਣ ਦਾ ਕੰਮ ਮੇਰਾ ਸੀ। ਚਲੋ ਕਹਿੰਦਾ ਵੀ ਉਹ ਜਿਹੜੇ ਕਸਟਮਰ ਸੀਗੇ ਉਹਨਾਂ ਨੇ ਮੈਨੂੰ ਬਿੱਲ ਦਿੱਤਾ, ਬਿੱਲ ਫੜਾਇਆ, ਮਤਲਬ ਮੈਂ ਉਹਨਾਂ ਨੂੰ ਬਿੱਲ ਫੜਾਇਆ, ਉਹਨਾਂ ਨੇ ਪੈਸੇ ਪੇ ਕੀਤੇ, ਟਿੱਪ ਦੇ ਕੇ ਮੈਨੂੰ ਚਲੇ ਗਏ। ਤੇ ਮੈਂ ਉਹ ਭਾਂਡੇ ਜਦੋਂ ਚੱਕ ਕੇ ਲੈ ਕੇ ਕਿਚਨ ਵੱਲ ਆਇਆ ਤੇ ਕਹਿੰਦਾ ਕਿਚਨ ਵੱਲ ਮੈਂ ਨਾ ਖਿੜਕੀ ਵਿੱਚ ਦੀ ਵੇਖਿਆ ਵੀ ਹੋਟਲ ਦੇ ਬਾਹਰ ਇੱਕ ਕੁੜੀ ਆ ਜਿਹੜੀ ਉਹ ਕੁੰਗੜੀ ਹੋਈ ਬੈਠੀ ਆ, ਖੰਭੇ ਦੇ ਨਾਲ ਲੱਗੀ ਬੈਠੀ ਆ। ਮੈਨੂੰ ਕਹਿੰਦਾ ਕਿ ਉੱਥੋਂ ਦੀ ਦਿਸ ਗਈ ਤੇ ਕਹਿੰਦਾ ਮੈਂ ਸੋਚਿਆ ਵੀ ਇੰਨੀ ਰਾਤ ਨੂੰ ਕੋਈ ਕੁੜੀ ਐਂ ਕਿਉਂ ਬੈਠੀ ਆ। ਕਹਿੰਦਾ ਉਹ ਮੈਂ ਭਾਂਡੇ ਧੋ ਕੇ ਜਦੋਂ ਬਾਹਰ ਆਇਆ ਤੇ ਜਦੋਂ ਕਹਿੰਦਾ ਮੈਂ ਉਹ ਕੁੜੀ ਕੋਲ ਆਇਆ ਤੇ ਉਹ ਕੁੜੀ ਮੈਨੂੰ ਦੇਖ ਕੇ ਚੀਕਾਂ ਮਾਰਨ ਲੱਗ ਗਈ, ਵੀਰੇ ਮੈਨੂੰ ਬਖਸ਼ ਦੇ, ਵੀਰੇ ਮੈਨੂੰ ਬਖਸ਼ ਦੇ। ਜਦੋਂ ਕਹਿੰਦਾ ਉਹਨੇ ਇਹ ਗੱਲ ਕਹੀ ਤੇ ਮੈਂ ਸੋਚਿਆ ਵੀ ਇਹ ਡਰੀ ਹੋਈ ਲੱਗਦੀ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਵੀਰਾ ਕਿਹਾ ਨਾ, ਤਾਂ ਤੂੰ ਇਹ ਸਮਝ ਮੈਂ ਤੇਰਾ ਵੀਰਾ ਹੀ ਆ, ਤੂੰ ਡਰ ਨਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਕਹਿੰਦਾ ਉਹ ਮੈਨੂੰ ਵੇਖ ਕੇ ਉੱਚੀ ਉੱਚੀ ਰੋਣ ਲੱਗੀ ਤੇ ਕੰਬਣ ਲੱਗ ਗਈ। ਮੈਂ ਕਹਿੰਦਾ ਦੂਰ ਖੜ੍ਹੇ ਨੇ ਉਹਨੂੰ ਕਿਹਾ ਵੀ ਚੱਲ ਚੁੱਪ ਕਰ, ਤੂੰ ਰੋ ਨਾ, ਤੈਨੂੰ ਕੁਛ ਖਾਣ ਨੂੰ ਚਾਹੀਦਾ?
ਤੇ ਕਹਿੰਦਾ ਉਹਨੇ ਹਾਂ 'ਚ ਸਿਰ ਹਿਲਾਇਆ ਤੇ ਮੈਂ ਕਹਿੰਦਾ ਅੰਦਰੋਂ ਖਾਣਾ ਹੁਣ ਪਿਆ ਸੀ, ਕਹਿੰਦਾ ਖਾਣਾ ਲਿਆਇਆ ਪਲੇਟ 'ਚ ਪਾ ਕੇ ਤੇ ਉਹਦੇ ਕੋਲ ਧਰ ਕੇ ਆਪ ਮੈਂ ਦੂਰ ਹੋ ਗਿਆ। ਕਹਿੰਦਾ ਵੀ ਉਹਨੇ ਇਸ ਤਰ੍ਹਾਂ ਖਾਣਾ ਖਾਧਾ ਵੀ ਜਿਵੇਂ ਉਹ ਬਹੁਤ ਦਿਨਾਂ ਦੀ ਭੁੱਖੀ ਹੁੰਦੀ ਆ। ਤੇ ਉਹਦੇ ਕੋਲੇ ਕਹਿੰਦਾ ਇੱਕ ਛੋਟੀ ਜਿਹੀ ਪੋਟਲੀ ਸੀ ਤੇ ਉਹ ਪੂਰੀ ਡਰੀ ਹੋਈ ਸੀ। ਚਲੋ ਜਦੋਂ ਉਹਨੇ ਖਾਣਾ ਖਾਧਾ ਤੇ ਮੈਂ ਉਹਨੂੰ ਕਿਹਾ ਕਿ ਭੈਣੇ, ਤੂੰ ਮੈਨੂੰ ਵੀਰਾ ਕਿਹਾ ਨਾ ਤੇ ਵੀਰਾ ਹੀ ਸਮਝ, ਪਲੀਜ਼ ਤੂੰ ਇੱਥੇ ਇਕੱਲੀ ਨਾ ਬੈਠ, ਤੂੰ ਮੈਨੂੰ ਗੱਲ ਦੱਸ ਕੀ ਆ। ਤੇ ਉਹ ਕਹਿੰਦਾ ਰੋਣੋਂ ਨਾ ਹਟੀ। ਚੱਲ ਕਹਿੰਦਾ ਮੈਂ ਉਹਨੂੰ ਬਾਹਲਾ ਨਾ ਪੁੱਛਿਆ ਤੇ ਮੈਂ ਉਹਨੂੰ ਕਿਹਾ ਵੀ ਚੱਲ ਐਂ ਕਰ ਵੀ ਤੇਰੇ ਕੋਲੇ ਰਹਿਣ ਦਾ ਟਿਕਾਣਾ ਹੈਗਾ? ਤੇ ਉਹਨੇ ਨਾਂਹ 'ਚ ਸਿਰ ਹਿਲਾਇਆ। ਮੈਂ ਕਹਿੰਦਾ ਉਹਨੂੰ ਹੋਟਲ ਦੇ ਅੰਦਰ ਲਿਆਇਆ। ਮੇਰੇ ਲਈ ਇਹ ਔਖਾ ਸੀ, ਜੇ ਮਾਲਕ ਨੂੰ ਪਤਾ ਲੱਗਦਾ ਤਾਂ ਮੇਰੇ ਤੇ ਕਾਰਵਾਈ ਹੋਣੀ ਸੀ। ਪਰ ਕਹਿੰਦਾ ਮੈਂ ਉਹਨੂੰ ਚੋਰੀਓਂ ਲਿਆ ਕੇ ਜਿਹੜੀ ਕਿਚਨ ਸੀ ਨਾ, ਕਹਿੰਦਾ ਕਿਚਨ ਦੇ ਨਾਲ ਇੱਕ ਹੋਰ ਕਿਚਨ ਬਣੀ ਸੀ ਜਿੱਥੇ ਸਾਡੇ ਕੋਈ ਵੱਡੇ ਭਾਂਡੇ ਹੁੰਦੇ ਸੀ ਜਿਹੜੇ ਅਸੀਂ ਕਦੇ-ਕਦੇ ਕੱਢਦੇ ਸੀ। ਤੇ ਉਹ ਕਿਚਨ ਕੋਈ ਐਂ ਨਹੀਂ ਸੀ, ਕਿਚਨ ਦੇ ਵਿੱਚ ਵਧੀਆ ਪੱਖਾ ਵਗੈਰਾ ਲੱਗਿਆ ਸੀ। ਮੈਂ ਕਹਿੰਦਾ ਉਹਨੂੰ ਅੰਦਰਲੀ ਕਿਚਨ ਦੇ ਵਿੱਚ ਛੱਡਤਾ ਤੇ ਦਰਵਾਜ਼ਾ ਮੈਂ ਬੰਦ ਕਰਤਾ, ਕਿਉਂਕਿ ਉਹ ਦਰਵਾਜ਼ਾ ਕੋਈ ਨਹੀਂ ਖੋਲ੍ਹਦਾ ਸੀ, ਮੈਂ ਹੀ ਖੋਲ੍ਹਦਾ ਸੀ। ਤੇ ਜਿਹੜੀ ਅੰਦਰਲੀ ਕਿਚਨ ਸੀ ਉਹ ਤਾਂ ਸਾਨੂੰ ਲੋੜ ਨਹੀਂ ਪੈਂਦੀ ਸੀ ਰੋਜ਼ ਖੋਲ੍ਹਣ ਦੀ। ਤੇ ਚਲੋ ਕਹਿੰਦਾ ਮੈਂ ਉਸ ਕੁੜੀ ਨੂੰ ਕਿਹਾ, ਚੱਲ ਐਂ ਕਰ, ਤੂੰ ਇੱਥੇ ਸੌਂ ਜਾ, ਪੱਖਾ ਲਾ ਲਾ ਤੇ ਇੱਥੇ ਸੌਂ ਜਾ, ਵੀ ਆਪਾਂ ਫੇਰ ਗੱਲ ਕਰਾਂਗੇ। ਕਹਿੰਦਾ ਵੀ ਮੈਂ ਉਹਨੂੰ ਉੱਥੇ ਪਾ ਕੇ ਲੋਕ ਲਾਤਾ, ਪਰ ਕਹਿੰਦਾ ਵੀ ਮੈਂ ਮੰਜੇ ਤੇ ਆ ਕੇ ਪਿਆ, ਮੈਨੂੰ ਨੀਂਦ ਨਾ ਆਈ, ਮੈਂ ਉਹ ਕੁੜੀ ਬਾਰੇ ਸੋਚੀ ਗਿਆ ਤੇ ਮੈਨੂੰ ਐਂ ਲੱਗੇ ਵੀ ਆਪਣਾਪਣ ਲੱਗੇ ਉਸ ਕੁੜੀ 'ਚ। ਚਲੋ ਕਹਿੰਦਾ ਅਗਲੇ ਦਿਨ ਸਵੇਰੇ ਮੈਂ ਉੱਠਿਆ। ਸਵੇਰੇ ਕਹਿੰਦਾ ਉੱਠ ਕੇ ਮੈਂ ਨਾ ਜਦੋਂ ਹੋਟਲ ਸ਼ੁਰੂ ਹੋ ਗਿਆ, ਮੈਂ ਕਹਿੰਦਾ ਚਾਹ ਤੇ ਬਿਸਕੁਟ ਉਹਨੂੰ ਚੋਰੀਓਂ ਦੇ ਆਇਆ ਤੇ ਮੈਂ ਉਹਨੂੰ ਕਿਹਾ ਵੀ ਤੂੰ ਇੱਥੇ ਹੀ ਰਹੀਂ, ਤੂੰ ਖੜਕਾ ਨਹੀਂ ਕਰਨਾ, ਬਸ ਤੂੰ ਇੱਥੇ ਪਈ ਰਹੀਂ। ਕਹਿੰਦਾ ਉਸ ਕਿਚਨ ਦੀ ਚਾਬੀ ਮੇਰੇ ਕੋਲ ਸੀ, ਵੀ ਮੇਰੇ ਬਿਨਾਂ ਕੋਈ ਖੋਲ੍ਹਣੀ ਨਹੀਂ ਸੀ ਪੈਂਦੀ ਕਿਸੇ ਨੂੰ, ਤੇ ਉਹ ਅਸੀਂ ਉਦੋਂ ਖੋਲ੍ਹਦੇ ਸੀ ਜਦੋਂ ਕੋਈ ਵੱਡਾ ਫੰਕਸ਼ਨ ਕਰਨਾ ਹੁੰਦਾ ਸੀਗਾ। ਤੇ ਮੈਂ ਵੀ ਇਸ ਗੱਲੋਂ ਬੇਚਿੰਤ ਸੀਗਾ ਵੀ ਉਹਨੂੰ ਕਿਹੜਾ ਕਿਸੇ ਨੇ ਖੋਲ੍ਹਣਾ। ਚਲੋ ਕਹਿੰਦਾ ਇਸੇ ਤਰ੍ਹਾਂ 3-4 ਦਿਨ ਗੁਜ਼ਰ ਗਏ, ਮੈਂ ਉਹਨੂੰ ਉੱਥੇ ਹੀ ਖਾਣ ਪੀਣ ਨੂੰ ਦੇ ਦਿਆ ਕਰਾਂ ਤੇ ਉਹ ਉੱਥੇ ਹੀ ਬੰਦ ਰਹੀ। ਜਦੋਂ 3-4 ਦਿਨਾਂ ਬਾਅਦ ਉਹਨੂੰ ਮੇਰੇ ਤੇ ਭਰੋਸਾ ਹੋ ਗਿਆ ਤੇ ਇੱਕ ਦਿਨ ਮੈਂ ਉਹਨੂੰ ਖਾਣਾ ਫੜਾਉਣ ਲੱਗਿਆ ਤੇ ਉਹ ਮੈਨੂੰ ਕਹਿੰਦਾ ਵੀ ਕਹਿੰਦੀ, ਵੀਰੇ ਮੈਂ ਤੇਰੇ ਨਾਲ ਗੱਲ ਕਰਨੀ ਆ। ਮੈਂ ਉਹਨੂੰ ਕਿਹਾ ਵੀ ਚੱਲ ਐਂ ਕਰ, ਗੱਲ ਤਾਂ ਆਪਾਂ ਕਰਾਂਗੇ, ਵੀ ਆਪਾਂ ਰਾਤ ਨੂੰ ਗੱਲ ਕਰਾਂਗੇ ਜਦੋਂ ਮੈਂ ਵਿਹਲਾ ਹੋ ਗਿਆ, ਤੇ ਤੂੰ ਐਂ ਕਰ ਇੱਥੇ ਹੀ ਰਹਿ, ਤੇ ਜਦੋਂ ਰਾਤ ਨੂੰ ਸਾਰੇ ਜਾਣੇ ਚਲੇ ਗਏ ਤੇ ਇੱਧਰ ਇੱਕ ਬਾਥਰੂਮ ਬਣਿਆ ਹੋਇਆ, ਤੂੰ ਉੱਥੇ ਨਹਾ ਧੋ ਲਈ, ਫਰੈਸ਼ ਹੋ ਜੀਂ, ਫਿਰ ਆਪਾਂ ਗੱਲ ਕਰਾਂਗੇ। ਚਲੋ ਕਹਿੰਦਾ ਹੋਟਲ ਬੰਦ ਹੋਇਆ, ਸਾਰੇ ਵੇਟਰ ਜਾ ਕੇ ਸੌਂ ਗਏ। ਮੈਂ ਕਹਿੰਦਾ ਰਸੋਈ ਦਾ ਭਾਂਡੇ ਭੁੰਡੇ ਧੋ ਕੇ ਵਿਹਲਾ ਹੋਇਆ ਤੇ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਵਿਚਾਰੀ ਉੱਥੇ ਹੀ ਪਈ ਸੀਗੀ। ਕਹਿੰਦਾ ਮੈਂ ਉਹਨੂੰ ਕਿਹਾ, ਭੈਣੇ ਆ ਜਾ ਬਾਹਰ। ਚਲੋ ਕਹਿੰਦਾ ਮੈਂ ਉਹਨੂੰ ਬਾਹਰ ਕੱਢਿਆ, ਬਾਹਰ ਕੱਢ ਕੇ ਲਿਆ ਕੇ ਕਹਿੰਦਾ ਜਿਹੜਾ ਕਸਟਮਰ ਵਾਸਤੇ ਬਾਥਰੂਮ ਬਣਿਆ ਸੀ, ਮੈਂ ਉਹਨੂੰ ਉੱਧਰ ਕਹਿ ਤਾ ਵੀ ਤੂੰ ਇੱਥੇ ਨਹਾ ਲਾ। ਚਲੋ ਨਹਾ ਕੇ ਫਰੈਸ਼ ਹੋ ਗਈ। ਉਸ ਤੋਂ ਬਾਅਦ ਕਹਿੰਦਾ ਮੈਂ ਉਹਨੂੰ ਹੋਟਲ ਤੋਂ ਬਾਹਰ ਲੈ ਗਿਆ, ਕਿਉਂਕਿ ਜਿੱਥੇ ਕਹਿੰਦਾ ਅਸੀਂ ਰਹਿੰਦੇ ਸੀ ਉੱਥੇ ਤਾਂ ਅਸੀਂ ਸਾਰੇ ਇਕੱਠੇ ਰਹਿੰਦੇ ਸੀ, ਜੇ ਮੈਂ ਉੱਥੇ ਲੈ ਕੇ ਜਾਂਦਾ ਫਿਰ ਗੱਲ ਨਹੀਂ ਹੋਣੀ ਸੀ ਸਾਡੀ। ਬਾਹਰ ਲਿਜਾ ਕੇ ਕਹਿੰਦਾ ਇੱਕ ਪਾਰਕ ਬਣਿਆ ਹੋਇਆ ਸੀ ਨੇੜੇ, ਅਸੀਂ ਬੈਂਚ ਤੇ ਬਹਿ ਗਏ। ਕਹਿੰਦਾ ਮੈਂ ਉਹਨੂੰ ਕਿਹਾ ਵੀ ਦੇਖ, ਤੂੰ ਮੈਨੂੰ ਭਰਾ ਕਿਹਾ ਤੇ ਮੈਂ ਤੇਰਾ ਭਰਾ ਹੀ ਆ, ਵੀ ਤੂੰ ਮੈਨੂੰ ਗੱਲ ਦੱਸ, ਕੌਣ ਆ ਤੂੰ, ਕਿੱਥੋਂ ਆਈ ਆ? ਤਾਂ ਉਹ ਕਹਿੰਦਾ ਵੀ ਉਹਨੇ ਦੱਸਣਾ ਸ਼ੁਰੂ ਕੀਤਾ ਕਿ ਮੇਰਾ ਨਾਮ ਵੀਰਾਂ ਗਾ ਤੇ ਮੈਂ ਇੱਕ ਸਤਾਈ ਹੋਈ ਕੁੜੀ ਆ। ਜਦੋਂ ਕਹਿੰਦਾ ਉਹਨੇ ਵੀਰਾਂ ਕਿਹਾ ਤੇ ਮੈਂ ਉਹਦੇ ਵੱਲ ਗਹੁ ਨਾਲ ਵੇਖਿਆ। ਕਹਿੰਦਾ ਵੀ ਮੈਨੂੰ ਉਹਦੇ 'ਚ ਮੇਰੇ ਤਾਏ ਦੀ ਕੁੜੀ ਵੀਰਾਂ ਨਜ਼ਰ ਆਈ ਤੇ ਮੈਂ ਉਹਨੂੰ ਕਿਹਾ ਵੀ ਤੂੰ ਰਾਜ ਨੂੰ ਜਾਣਦੀ ਆ? ਤਾਂ ਉਹ ਕਹਿੰਦੀ ਵੀ ਹਾਂ, ਮੇਰਾ ਭਰਾ ਰਾਜ ਹੈਗਾ ਸੀ। ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਫਿਰ ਮੈਂ ਤੇਰਾ ਉਹੀ ਭਰਾ ਗਾ। ਇਹ ਸੁਣ ਕੇ ਕਹਿੰਦਾ ਉਹ ਭੱਜ ਕੇ ਆ ਕੇ ਮੇਰੇ ਗਲ ਨਾਲ ਲੱਗੀ ਤੇ ਰੋਣ ਲੱਗ ਗਈ। ਕਹਿੰਦਾ ਮੇਰੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ। ਤੇ ਫਿਰ ਮੈਂ ਕਹਿੰਦਾ ਉਹਨੂੰ ਕਿਹਾ ਵੀ ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਤੂੰ ਇੱਥੇ ਕਿਵੇਂ? ਫਿਰ ਕਹਿੰਦਾ ਉਹਨੇ ਮੈਨੂੰ ਦੱਸਿਆ ਵੀ ਵੀਰੇ ਜਦੋਂ ਤੈਨੂੰ ਅਨਾਥ ਆਸ਼ਰਮ ਦੇ ਵਿੱਚ ਛੱਡ ਕੇ ਆਏ ਤਾਂ ਉਸ ਤੋਂ ਬਾਅਦ ਪਾਪਾ ਜੀ ਸੀ ਜਿਹੜੇ ਉਹ ਬਿਮਾਰ ਰਹਿਣ ਲੱਗ ਗਏ ਸੀ। ਉਹ ਇਸ ਗੱਲ ਦੀ ਚਿੰਤਾ ਕਰਦੇ ਸੀ ਕਿ ਆਪਣੇ ਭਰਾ ਦੀ ਔਲਾਦ ਆਖਰੀ ਨਿਸ਼ਾਨੀ ਮੈਂ ਅਨਾਥ ਆਸ਼ਰਮ ਦੇ ਵਿੱਚ ਛੱਡਤੀ। ਜੇ ਪਾਪਾ ਜੀ ਤੈਨੂੰ ਮਿਲਣ ਦੀ ਜਾਂ ਲੈ ਕੇ ਜਾਣ ਦੀ ਗੱਲ ਕਰਦੇ ਤਾਂ ਮਾਂ ਉਹਦੇ ਨਾਲ ਲੜ ਕੇ ਉਹਨੂੰ ਚੁੱਪ ਕਰਾ ਦਿੰਦੀ। ਮਾਂ ਦਾ ਦਬਦਬਾ ਇੰਨਾ ਸੀ ਵੀ ਸਾਨੂੰ ਤਿੰਨਾਂ ਨੂੰ ਤੇਰਾ ਨਾਂ ਨਹੀਂ ਸੀ ਲੈਣ ਦਿੰਦੀ। ਜਦੋਂ ਪਾਪਾ ਇਸ ਸਦਮੇ ਚੋਂ ਬਾਹਰ ਨਾ ਨਿਕਲੇ, ਬਿਮਾਰ ਰਹਿਣ ਲੱਗੇ, ਤਾਂ ਇੱਕ ਦਿਨ ਉਹਨਾਂ ਦੀ ਮੌਤ ਹੋ ਗਈ। ਤੇ ਉਹਨਾਂ ਦੀ ਮੌਤ ਤੋਂ ਬਾਅਦ ਜਦੋਂ ਅਸੀਂ ਵੱਡੇ ਹੋਏ, ਵੀਰਾ ਰਣਜੋਤ ਹਨਾ ਉਹ ਗਲਤ ਕੰਮਾਂ ਦੇ ਵਿੱਚ ਪੈ ਗਿਆ, ਨਸ਼ੇ ਕਰਨ ਲੱਗ ਗਿਆ। ਮਾਂ ਸੀ ਜਿਹੜੀ ਉਹ ਪਿਓ ਦੇ ਤੇ ਵੀਰੇ ਦੇ ਦੁੱਖ ਦੇ ਵਿੱਚ ਰੋਂਦੀ ਰਹਿੰਦੀ ਤੇ ਉਹ ਅੱਖਾਂ ਤੋਂ ਅੰਨ੍ਹੀ ਹੋ ਗਈ। ਜਦੋਂ ਉਹ ਅੱਖਾਂ ਤੋਂ ਅੰਨ੍ਹੀ ਹੋਈ, ਉਹਨੂੰ ਦਿਸਣੋਂ ਹਟ ਗਿਆ। ਵੀਰੇ ਦੇ ਨਸ਼ੇ ਇੰਨੇ ਵੱਧ ਗਏ ਵੀ ਉਹਨੇ ਘਰ ਦੇ ਵਿੱਚ ਮਾੜੇ ਬੰਦਿਆਂ ਨੂੰ ਲਿਆਉਣਾ ਸ਼ੁਰੂ ਕਰ ਦਿੱਤਾ। ਤੇ ਇੱਕ ਦਿਨ ਕਹਿੰਦਾ ਮਾਂ ਨੂੰ ਪਤਾ ਲੱਗਿਆ ਵੀ ਵੀਰਾ ਘਰ ਦੀਆਂ ਚੀਜ਼ਾਂ ਜਿਹੜੀਆਂ ਉਹ ਵੇਚਣੀਆਂ ਉਹਨੇ ਸ਼ੁਰੂ ਕਰ ਦਿੱਤੀਆਂ, ਚੀਜ਼ਾਂ ਚੱਕ ਕੇ ਵੇਚ ਆਉਂਦਾ। ਜਦੋਂ ਕਹਿੰਦੀ ਉਹਨੇ ਸਾਰਾ ਕੁਝ ਵੇਚ ਦਿੱਤਾ ਤਾਂ ਉਹਨੇ ਫਿਰ ਮੇਰਾ ਸੌਦਾ ਕਰ ਲਿਆ। ਮੇਰੀ ਮਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਉਹਨੇ ਮੈਨੂੰ ਵੇਚਣਾ, ਤਾਂ ਮੇਰੀ ਮਾਂ ਨੇ ਰਾਤ ਨੂੰ ਮੈਨੂੰ ਇੱਕ ਪੋਟਲੀ ਦਿੱਤੀ ਤੇ ਮੈਨੂੰ ਕਹਿੰਦੀ ਵੀ ਤੈਨੂੰ ਮੈਂ ਬਚਾ ਤਾਂ ਸਕਦੀ ਨਹੀਂ, ਤੂੰ ਇੱਥੋਂ ਭੱਜ ਜਾ। ਕਹਿੰਦੀ ਮੈਂ ਘਰੋਂ ਭੱਜ ਆਈ, ਮੈਂ ਨਹੀਂ ਵੇਖਿਆ ਹਨੇਰਾ ਸਵੇਰਾ, ਮੈਂ ਜਿਉਂ ਭੱਜੀ ਰਸਤੇ ਦੇ ਵਿੱਚ ਕਹਿੰਦੀ ਮੈਨੂੰ ਇੱਕ ਔਰਤ ਮਿਲੀ। ਉਹ ਔਰਤ ਕਹਿੰਦੀ ਮੈਨੂੰ ਕਹਿੰਦੀ ਵੀ ਤੂੰ ਅੱਧੀ ਰਾਤ ਨੂੰ ਕਿੱਥੇ ਜਾ ਰਹੀ ਆ? ਤਾਂ ਮੈਂ ਉਹਨੂੰ ਦੱਸਿਆ ਕਿ ਵੀ ਮੇਰਾ ਤਾਂ ਕੋਈ ਟਿਕਾਣਾ ਨਹੀਂ ਹੈਗਾ, ਵੀ ਮੈਨੂੰ ਤਾਂ ਮੇਰੇ ਆਪਦਿਆਂ ਨੇ ਹੀ ਦਗਾ ਕੀਤਾ, ਵੀ ਮੈਨੂੰ ਵੇਚਣ ਦੀ ਕੀਮਤ ਲਾਈ ਆ, ਵੀ ਮੈਂ ਤਾਂ ਟਿਕਾਣਾ ਲੱਭਦੀ ਆ। ਤਾਂ ਉਹ ਔਰਤ ਨੇ ਮੈਨੂੰ ਬੜੇ ਪਿਆਰ ਨਾਲ ਕਿਹਾ ਕਿ ਚੱਲ ਧੀਏ, ਤੂੰ ਮੇਰੀ ਧੀ ਆ, ਮੇਰੇ ਕੋਈ ਔਲਾਦ ਨਹੀਂ ਹੈਗੀ, ਤੂੰ ਮੇਰੇ ਨਾਲ ਰਹਿ ਲਾ। ਕਹਿੰਦੀ ਮੈਂ ਉਸ ਔਰਤ ਤੇ ਯਕੀਨ ਕੀਤਾ ਤੇ ਉਸ ਔਰਤ ਨਾਲ ਚਲੀ ਗਈ। ਪਰ ਕਹਿੰਦੀ ਉਹ ਔਰਤ ਸਹੀ ਨਹੀਂ ਸੀ, ਉਹ ਗਲਤ ਸੀ। ਉਹਨੇ ਵੀ ਮੇਰੇ ਜਿਸਮ ਦਾ ਸੌਦਾ ਕੀਤਾ ਤੇ ਉਹ ਮੇਰੇ ਤੋਂ ਪੈਸੇ ਕਮਾਉਣ ਲੱਗੀ। ਇੱਕ ਦਿਨ ਕਹਿੰਦੀ ਉਹ ਔਰਤ ਜਦੋਂ ਕਹਿੰਦੀ ਬਾਥਰੂਮ ਦੇ ਵਿੱਚ ਨਹਾ ਰਹੀ ਸੀ ਤਾਂ ਮੇਨ ਗੇਟ ਆ ਜਿਹੜਾ ਕਹਿੰਦੀ ਉਹ ਲੋਕ ਲਾ ਕੇ ਨਹਾਉਣ ਲੱਗਦੀ ਸੀ, ਪਰ ਕਹਿੰਦੀ ਉਹ ਤੋਂ ਉਹ ਗੇਟ ਲਾਉਣਾ ਉਹਦੇ ਭੁੱਲ ਗਈ ਲੋਕ। ਜਦੋਂ ਕਹਿੰਦੀ ਮੈਨੂੰ ਪਤਾ ਲੱਗਿਆ, ਮੈਂ ਉੱਥੋਂ ਭੱਜ ਆਈ। ਭੱਜ ਕੇ ਆ ਕੇ ਕਹਿੰਦੀ ਹੁਣ ਮੈਨੂੰ ਪੂਰਾ ਹਫ਼ਤਾ ਹੋ ਗਿਆ ਵੀ ਮੈਂ ਇੱਥੇ ਸੜਕਾਂ ਤੇ ਹਨਾ ਰੁਲਦੀ ਫਿਰਦੀ ਆ, ਵੀ ਨਾ ਤਾਂ ਮੈਂ ਕੁਛ ਖਾਧਾ ਸੀ, ਵੀ ਪਿਛਲੇ 4 ਦਿਨਾਂ ਤੋਂ ਜਦੋਂ ਦੀ ਮੈਂ ਇੱਥੇ ਰਹਿ ਰਹੀ ਹਾਂ, ਤੂੰ ਮੈਨੂੰ ਖਾਣ ਨੂੰ ਦਿੱਤਾ, ਵੀ ਮੈਂ ਆਪਣੀ ਇੱਜ਼ਤ ਤੇ ਜਾਨ ਬਚਾ ਕੇ ਭੱਜੀ ਆ।
ਰਾਜ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਦੀਆਂ ਧਾਹਾਂ ਨਿਕਲ ਗਈਆਂ ਤੇ ਉਹਨੂੰ ਕਹਿੰਦਾ ਵੀ ਤੂੰ ਫਿਕਰ ਨਾ ਕਰ, ਹੁਣ ਤੇਰਾ ਭਰਾ ਤੇਰੇ ਨਾਲ ਆ। ਉਸ ਤੋਂ ਬਾਅਦ ਅਗਲੇ ਦਿਨ ਰਾਜ ਆਪਣੇ ਹੋਟਲ ਦੇ ਮੈਨੇਜਰ ਨੂੰ ਸਾਰੀ ਗੱਲ ਦੱਸ ਦਿੰਦਾ ਤੇ ਆਪਣੀ ਭੈਣ ਵੀਰਾਂ ਨਾਲ ਉਹਨੂੰ ਮਿਲਾਉਂਦਾ ਤੇ ਹੋਟਲ ਦਾ ਮੈਨੇਜਰ ਕਹਿੰਦਾ ਵੀ ਚੰਗਾ ਹੋਇਆ ਹਨਾ, ਜੋ ਕੁਝ ਵੀ ਹੁੰਦਾ ਚੰਗੇ ਲਈ ਹੁੰਦਾ, ਵੀ ਇਹ ਤੈਨੂੰ ਮਿਲ ਗਈ, ਵੀ ਪਰ ਇਹ ਗੱਲ ਤੂੰ ਕਿੰਨਾ ਵੱਡਾ ਰਿਸਕ ਲਿਆ ਵੀ ਇੱਕ ਬੇਗਾਨੀ ਕੁੜੀ ਨੂੰ ਇਸ ਤਰ੍ਹਾਂ ਹਨਾ ਹੋਟਲ ਦੀ ਕਿਚਨ 'ਚ ਰੱਖਿਆ, ਵੀ ਕੱਲ੍ਹ ਨੂੰ ਵੇਖ ਲੈਂਦਾ ਤੇ ਇਹਦਾ ਕੀ ਹਸ਼ਰ ਹੋਣਾ ਸੀ। ਤਾਂ ਕਹਿੰਦਾ ਵੀ ਮੈਂ ਆਪਣੀ ਗਲਤੀ ਤੇ ਮਾਫੀ ਮੰਗੀ, ਪਰ ਕਹਿੰਦਾ ਮੈਨੇਜਰ ਨੇ ਮੇਰੇ ਤੇ ਕੋਈ ਬਾਹਲਾ ਐਕਸ਼ਨ ਨਹੀਂ ਲਿਆ। ਤੇ ਕਹਿੰਦਾ ਮੈਂ ਮੈਨੇਜਰ ਨੂੰ ਕਿਹਾ ਵੀ ਮੈਨੂੰ ਛੁੱਟੀ ਚਾਹੀਦੀ ਆ, ਮੈਂ ਆਪਣੇ ਭਰਾ ਨੂੰ ਤੇ ਆਪਣੀ ਤਾਈ ਨੂੰ ਮਿਲਣਾ ਚਾਹੁੰਦਾ। ਚਲੋ ਕਹਿੰਦਾ ਮੈਨੇਜਰ ਨੇ ਮੈਨੂੰ ਛੁੱਟੀ ਦਿੱਤੀ ਤੇ ਮੈਂ ਆਪਣੀ ਭੈਣ ਨੂੰ ਲੈ ਕੇ ਅਗਲੇ ਦਿਨ, ਅੱਜ ਕਹਿੰਦਾ ਪੂਰੇ 15-16 ਸਾਲ ਬਾਅਦ ਉਸ ਦਰਵਾਜ਼ੇ ਤੇ ਖੜਾ ਸੀ ਜਿੱਥੋਂ ਕਦੇ ਮੈਂ ਬਹੁਤ ਦੂਰ ਚਲਿਆ ਗਿਆ ਸੀ। ਜਦੋਂ ਕਹਿੰਦਾ ਮੈਂ ਦਰਵਾਜ਼ੇ ਤੇ ਖੜਾ, ਪਿਛਲੀਆਂ ਯਾਦਾਂ ਮੇਰੇ ਦਿਮਾਗ ਦੇ ਵਿੱਚ ਘੁੰਮੀਆਂ। ਅਸੀਂ ਦਰਵਾਜ਼ਾ ਖੋਲ੍ਹ ਕੇ ਅੰਦਰ ਆਏ। ਅੰਦਰ ਆ ਕੇ ਜਦੋਂ ਵੀਰਾਂ ਭੱਜ ਕੇ ਗਈ, ਆਪਣੀ ਮਾਂ ਦੇ ਗਲ ਲੱਗੀ ਤੇ ਉਹਦੀ ਮਾਂ ਮਤਲਬ ਮੇਰੀ ਤਾਈ ਕਹਿੰਦੀ ਵੀ ਧੀਏ ਤੂੰ ਕਿੱਥੇ ਚਲੀ ਗਈ ਸੀ, ਵੀ ਮੈਂ ਤਾਂ ਤੈਨੂੰ ਲੱਭ ਵੀ ਨਹੀਂ ਸਕਦੀ ਸੀ, ਮੈਂ ਤਾਂ ਅੱਖਾਂ ਤੋਂ ਅੰਨ੍ਹੀ ਹੋਈ ਬੈਠੀ ਹਾਂ। ਜਦੋਂ ਤੂੰ ਚਲੀ ਗਈ ਤੇ ਤੇਰਾ ਭਰਾ ਵੀ ਛੱਡ ਕੇ ਚਲਿਆ ਗਿਆ, ਮੈਨੂੰ ਕੋਈ ਇੱਥੇ ਆਂਢ ਗੁਆਂਢ ਚੋਂ ਰੋਟੀ ਦੇ ਦਿੰਦਾ ਤਾਂ ਮੈਂ ਖਾ ਲੈਂਦੀ ਹਾਂ, ਵੀ ਤੂੰ ਮੁੜ ਕੇ ਵੌੜੀ ਨਾ। ਤਾਂ ਫਿਰ ਵੀਰਾਂ ਜਿਹੜੀ ਉਹ ਰੋਣ ਲੱਗ ਜਾਂਦੀ ਆ, ਉਹਨੂੰ ਕੋਈ ਗੱਲ ਨਹੀਂ ਔੜਦੀ। ਉਸ ਤੋਂ ਬਾਅਦ ਕਹਿੰਦਾ ਮੈਂ ਮੇਰੀ ਤਾਈ ਦੇ ਪੈਰੀਂ ਹੱਥ ਲਾਏ ਤੇ ਕਿਹਾ ਕਿ ਤਾਈ ਕਿਵੇਂ ਆ? ਜਦੋਂ ਕਹਿੰਦਾ ਮੈਂ ਇਹ ਗੱਲ ਕਹੀ ਤਾਂ ਉਹਨੇ ਮੇਰੀ ਛੂਹ ਤੋਂ ਹੀ ਪਛਾਣ ਲਿਆ ਵੀ ਮੈਂ ਰਾਜ ਆ। ਕਹਿੰਦਾ ਉਹ ਮੇਰੇ ਹੱਥ ਫੜ ਕੇ ਮੈਨੂੰ ਕਹਿੰਦੀ, ਰਾਜ ਤੂੰ? ਕਹਿੰਦਾ ਮੈਂ ਉਹਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਰੋਣ ਲੱਗ ਗਿਆ ਤੇ ਤਾਈ ਵੀ ਬਹੁਤ ਰੋਈ। ਤੇ ਤਾਈ ਕਹਿੰਦੀ ਵੀ ਰਾਜ ਮੇਰੇ ਕੋਲੇ ਸ਼ਬਦ ਹੈ ਨਹੀਂ ਜਿੰਨਾ ਸ਼ਬਦਾਂ ਨਾਲ ਮੈਂ ਤੇਰੇ ਤੋਂ ਮਾਫੀ ਮੰਗਾਂ, ਵੀ ਤੂੰ ਮੈਨੂੰ ਮਾਫ ਕਰ ਦੇ। ਤੇ ਫਿਰ ਕਹਿੰਦਾ ਵੀਰਾਂ ਨੇ ਆਪਦੀ ਮਾਂ ਨੂੰ ਸਾਰੀ ਗੱਲ ਦੱਸੀ ਵੀ ਕਿਵੇਂ ਮੈਂ ਉਹਨੂੰ ਬਚਾਇਆ। ਤੇ ਮੇਰੀ ਤਾਈ ਨੂੰ ਇਸ ਗੱਲ ਦਾ ਪਛਤਾਵਾ ਹੋਇਆ ਵੀ ਮੈਂ ਤੇਰੇ ਤਾਏ ਨੂੰ ਹਮੇਸ਼ਾ ਇਹ ਕਹਿੰਦੀ ਸੀ ਕਿ ਰਾਜ ਤਾਂ ਮੇਰੇ ਪੁੱਤ ਨੂੰ ਵਿਗਾੜ ਦੂਗਾ, ਇਹਨੂੰ ਅਨਾਥ ਆਸ਼ਰਮ ਛੱਡ ਆਈਏ। ਮੈਂ ਤੈਨੂੰ ਅਨਾਥ ਆਸ਼ਰਮ ਛੱਡਿਆ ਸੀ, ਪਰ ਤੈਨੂੰ ਅਨਾਥ ਆਸ਼ਰਮ ਛੱਡਣ ਤੋਂ ਬਾਅਦ ਮੇਰੇ ਬੱਚੇ ਅਨਾਥ ਹੋ ਗਏ ਸੀਗੇ। ਮੇਰੇ ਬੱਚੇ ਜਿਨ੍ਹਾਂ ਨੂੰ ਮੈਂ ਡਰਦੀ ਸੀ ਕਿ ਗਲਤ ਕੰਮਾਂ 'ਚ ਨਾ ਪੈ ਜਾਣ, ਉਹ ਫਿਰ ਵੀ ਗਲਤ ਕੰਮਾਂ 'ਚ ਪੈ ਗਿਆ ਤੇ ਅੱਜ ਉਹ ਪਤਾ ਨਹੀਂ ਕਿੱਥੇ ਦਰ ਦਰ ਦੀਆਂ ਠੋਕਰਾਂ ਖਾਂਦਾ ਹੋਊ। ਤੇ ਫਿਰ ਮੈਂ ਆਪਣੀ ਤਾਈ ਨੂੰ ਕਿਹਾ ਕਿ ਤਾਈ ਤੂੰ ਫਿਕਰ ਨਾ ਕਰ, ਉਹ ਮੇਰਾ ਭਰਾ ਗਾ, ਮੈਂ ਉਹਨੂੰ ਜ਼ਰੂਰ ਲੱਭੂੰਗਾ ਤੇ ਉਹਨੂੰ ਉਸੇ ਜ਼ਿੰਦਗੀ ਦੇ ਵਿੱਚ ਵਾਪਸ ਲੈ ਕੇ ਆਊਂਗਾ। ਫਿਰ ਕਹਿੰਦਾ ਮੇਰੀ ਤਾਈ ਵਾਰ-ਵਾਰ ਮੈਥੋਂ ਮਾਫੀ ਮੰਗ ਰਹੀ ਸੀ, ਪਰ ਮੈਂ ਆਪਣੀ ਤਾਈ ਨੂੰ ਕਿਹਾ ਕਿ ਮੇਰੇ ਤੋਂ ਮਾਫੀ ਨਾ ਮੰਗੋ। ਚਲੋ ਕਹਿੰਦਾ ਅਸੀਂ ਉਹ ਰਾਤ ਕੱਢੀ ਤੇ ਅਗਲੇ ਦਿਨ ਮੈਂ ਆਪਣੇ ਭਰਾ ਨੂੰ ਲੱਭਣਾ ਸ਼ੁਰੂ ਕੀਤਾ। ਮੈਨੂੰ ਕਿਸੇ ਨੇ ਦੱਸਿਆ ਕਿ ਉਹ ਜਿੱਥੇ ਹਨਾ ਨਸ਼ੇ ਕਰਦੇ ਨੇ ਮੁੰਡੇ ਕਿਸੇ ਖਾਲੀ ਬਿਲਡਿੰਗ ਦੇ ਵਿੱਚ, ਵੀ ਉੱਥੇ ਪਿਆ ਰਹਿੰਦਾ ਦਿਨ ਰਾਤ। ਕਹਿੰਦਾ ਜਾ ਕੇ ਫਿਰ ਮੈਂ ਉਹਨੂੰ ਜਦੋਂ ਮਿਲਿਆ ਰਣਜੋਤ, ਤੇ ਉਹਦੀ ਹਾਲਤ ਕਹਿੰਦਾ ਕੋਈ ਮਤਲਬ ਉਹਨੂੰ ਸੁਰਤ ਨਹੀਂ ਸੀ। ਮੈਂ ਉੱਥੋਂ ਉਹਨੂੰ ਚੁੱਕਿਆ ਤੇ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਉਹਦੀ ਕਾਉਂਸਲਿੰਗ ਕਰਵਾਈ ਤੇ ਉਹਦਾ ਇਲਾਜ ਕਰਵਾਇਆ। ਅੱਜ ਮੇਰਾ ਭਰਾ 2 ਮਹੀਨੇ ਬਾਅਦ ਬਿਲਕੁਲ ਠੀਕ ਹੋ ਚੁੱਕਿਆ ਤੇ ਉਹ ਮੇਰਾ ਬਹੁਤ ਧੰਨਵਾਦ ਕਰਦਾ ਤੇ ਮੇਰੀ ਤਾਈ ਵੀ। ਤੇ ਮੈਂ ਕਹਿੰਦਾ ਉਸੇ ਹੋਟਲ ਦੇ ਵਿੱਚ ਉਹਨੂੰ ਨਾਲ ਕੰਮ ਤੇ ਰੱਖ ਲਿਆ। ਉਹ ਪੜ੍ਹਿਆ ਸੀਗਾ, ਪੜ੍ਹਿਆ ਲਿਖਿਆ ਹੋ ਕੇ ਬੇਰੁਜ਼ਗਾਰ ਸੀ, ਨੌਕਰੀ ਨਹੀਂ ਮਿਲੀ ਸੀ, ਤਾਂ ਹੀ ਗਲਤ ਕੰਮਾਂ 'ਚ ਪੈ ਗਿਆ। ਉਹਨੂੰ ਵਧੀਆ ਨੌਕਰੀ ਮਿਲ ਗਈ। ਚਲੋ ਮੈਂ ਤਾਂ ਜਿਹੜਾ ਕੰਮ ਕਰਦਾ ਸੀ। ਤੇ ਉਸ ਤੋਂ ਬਾਅਦ ਅਸੀਂ ਸਾਡੀ ਭੈਣ ਨੂੰ ਵੀ ਪੜ੍ਹਾਇਆ ਤੇ ਹੁਣ ਅਸੀਂ ਕਹਿੰਦਾ ਤਿੰਨੋਂ ਭੈਣ ਭਰਾ ਆਪਦੀ ਤਾਈ ਨਾਲ ਆਪਦੇ ਘਰ 'ਚ ਰਹਿੰਦੇ ਹਾਂ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।